ਗਾਈਜ਼, ਅੱਜ ਅਸੀਂ ਬਲੌਗ ਬਣਾਉਣਾ ਸੀ ਵੈਸੇ ਮੇਕਅਪ ਦਾ, ਤੇ ਅੱਜ ਰਿਸ਼ਤੇਦਾਰਾਂ ਨੇ ਆਉਣਾ ਕਰਕੇ ਅੱਜ ਦਾ ਵਲੌਗ ਆਪਣਾ ਹੋ ਗਿਆ ਮਿਸ, ਤੇ ਹੁਣ ਆਪਾਂ ਕੱਲ ਨੂੰ ਬਣਾਵਾਂਗੇ, ਠੀਕ ਹੈ? ਲੈ ਲੈ
ਗੋਸ ਮੇਰੀ ਮੰਮੀ ਚ ਕਿੰਨੀ ਜਾਨ ਆ ਯਾ।
ਲੈ ਲੈ ਲੈ।
ਮੈਂ ਦਰਦ ਹੋਣ ਲੱਗ ਗਈ, ਰੀਤਾ ਤਿਆ ਹੋਣਾ।
ਗਾਈਜ਼, ਥੋੜੇ ਦਿਨ ਪਹਿਲਾਂ ਨਾ ਮੈਂ ਬਿਮਾਰ ਚੱਲਦੀ ਸੀ, ਇਹ ਮੇਰਾ ਪਤਾ ਲੈਣ ਆਇਆ ਅੱਜ।
ਉਹਨੇ ਦਿਨਾਂ ਬਾਅਦ ਪਤਾ।
ਸਾਲ ਬਾਅਦ ਮੇਰਾ ਪਤਾ ਲੈਣ ਆਏ। ਗਾਇਸ, ਸਾਡੇ ਘਰੇ ਚੋਰ ਆ ਗਏ ਨੇ, ਚੋਰ ਆ ਦੇਖੋ, ਹਨੇਰੇ ਜਿਹੇ ਚ ਦੀਂਦੇ ਵੀ ਨਹੀਂ, ਕਾਲੇ ਕਾਲੇ। Hello guys, welcome back to my channel Aman Cheema vlogs ਤੇ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਮਾਰਦੇ ਅੱਜ ਗੱਲਾਂ ਤੇ ਨਾਲੇ ਮਨਾਉਂਦੇ ਆ ਸੰਡੇ। ਮੈਂ ਤਾਂ ਵੈਸੇ ਉੱਠ ਗਈ ਹੋਈ ਆ ਕਾਫੀ ਦੇਰ ਦੀ ਤੇ ਥੋੜਾ ਬਹੁਤਾ ਕੰਮ ਕਰਕੇ ਹਟੀ ਆ। ਹਨੇਰੀ ਬਹੁਤ ਜ਼ਿਆਦਾ ਚੱਲੀ ਹੋਈ ਸੀ ਰਾਤ ਦੀ। ਜਦੋਂ ਹਨੇਰੀ ਆਉਂਦੀ ਹੈ ਨਾ ਘਰੇ, ਇਦਾਂ ਲੱਗਦਾ ਜਿੱਦਾਂ ਮਿਸਤਰੀ ਲਾਇਆ ਹੁੰਦਾ। ਥਾਂ ਥਾਂ ਮਿੱਟੀ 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 ਮਿੱਟੀ, ਨਹੀਂ ਜ਼ਿੰਦਗੀ ਮਿੱਟੀ ਹੋ ਜਾਂਦੀ ਹੈ ਸਾਰੀ, ਭ੍ਰਸ਼ਟ ਹੋ ਜਾਂਦੀ ਹੈ ਜ਼ਿੰਦਗੀ ਮੇਰੀ। ਤੇ ਬੱਚੇ ਹਜੇ ਸੁੱਤੇ ਪਏ ਆ। ਓਏ ਰੀਤ, ਹਾਂ ਦੇਖੋ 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 ਗਾਇਸ, ਆ ਪਿਆ ਸੁੱਤਾ ਹੈ। ਆਉਂ ਕਹਿੰਦਾ ਮੈਨੂੰ, ਕਹਿੰਦਾ ਪਰੇ ਕਰ ਲਓ ਹੱਥ, ਹਜੇ ਨਹੀਂ ਉੱਠਣਾ। ਮਨਿੰਦਰ ਨੂੰ ਵੀ ਠਾ ਕੇ ਆਉਂਦੇ ਆ। ਆ ਦੇਖੋ ਗਾਇਸ, ਨੀਚੇ ਤਾਂ ਮੈਂ ਥੋੜੀ ਬਹੁਤੀ ਸਫਾਈ ਕਰ ਲਈ ਆ ਨੇ। ਵਾਸ਼ਰੂਮਾਂ 'ਚ ਵੀ ਮਿੱਟੀ, ਅੰਦਰ ਵੀ ਮਿੱਟੀ, ਬਾਹਰ ਵੀ ਮਿੱਟੀ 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 ਹੋ। ਸਾਡੀ ਮੀਨਾ ਵੀ ਲੇਟ ਆ। ਜਿੱਦਣ ਹਨੇਰੀ ਆਉਂਦੀ ਨਾ ਤੇ ਮੀਨਾ ਵੀ ਲੇਟ ਆਉਂਦੀ ਹੈ। ਆਏਗਾ ਪੌੜੀਆਂ 'ਚ ਦੇਖੋ ਕਿੰਨਾ ਗੰਦ ਹੈ, ਦੇਖੋ ਤੁਹਾਡੇ। ਆ ਦੇਖੋ ਜੀ, ਅਮਰਿੰਦਰ ਸਿੰਘ ਪਿਆ ਸੁੱਤਾ ਤੇ ਇਹਨੇ ਵੀ ਆਪਦੇ ਕਮਰੇ 'ਚ ਖੂਬ ਖਲਾਰਾ ਪਾਇਆ ਹੋਇਆ ਆਲੇ ਦੁਆਲੇ। ਇੱਕ ਤਾਂ ਅੱਜ ਸਾਡੇ ਘਰ ਰਿਸ਼ਤੇਦਾਰਾਂ ਨੇ ਆਉਣਾ ਤੇ ਦੂਜਾ ਖਲਾਰਾ ਪੂਰਾ ਪਿਆ ਹੋਇਆ। ਫੋਨ ਡਾਊਨ ਹੋਇਆ ਪਿਆ ਵਿਚਾਰੇ ਦਾ। ਗਾਇਸ, ਟਾਈਮ ਦੇਖ ਲਓ, ਦਸ ਵੱਜ ਕੇ ਇੱਕ ਮਿੰਟ ਹੋ ਗਿਆ ਤੇ ਇਹ ਹਜੇ ਤੱਕ ਉੱਠਿਆ ਨਹੀਂ। ਮਨਿੰਦਰ, ਓਏ ਮਨਿੰਦਰ,
ਅੱਜ ਸੰਡੇ, ਅੱਗੇ ਤੇ ਰੋਜ਼ ਛੇਤੀ ਉੱਠਦੇ, ਕੋਈ ਨਾ, ਅੱਜ ਨਹੀਂ ਉੱਠਣਾ।
ਅੱਗੇ ਰੋਜ਼ ਛੇਤੀ ਉੱਠਦੇ ਆ ਤੇ ਅੱਜ ਕੀ ਆ, ਛੇਤੀ ਥੋੜੀ ਉਠਾ ਰਹੀ ਆ ਅੱਜ। ਛੇ ਨਹੀਂ ਵੱਜੇ ਹੋਏਗੇ, ਦਸ ਵੱਜ ਗਏ ਨੇ। ਹੈਂ ਯਾਰ, ਉੱਠ ਮਨਿੰਦਰ, ਪਤਾ ਆਉਣਾ ਰਿਸ਼ਤੇਦਾਰਾਂ ਨੇ ਘਰੇ। ਫੇਰ ਕੀ ਹੋਇਆ, ਨੇਰੀ ਨਾਲ ਗੰਦ ਦੇਖ ਕਿੰਨਾ ਪਿਆ। ਨਾ ਤਾਂ ਮੀਨਾ ਆਈ ਆ ਹਜੇ ਤੱਕ। ਜਦੋਂ ਘਰੇ ਰਿਸ਼ਤੇਦਾਰ ਆਉਣ ਵਾਲੇ ਹੁੰਦੇ ਆ ਨਾ, ਬੰਦਾ ਸਮਾਨ ਚੱਕਦਾ, ਇੱਧਰ ਰੱਖ ਉੱਧਰ ਰੱਖ, ਠੀਕ ਹੈ। ਅੱਧਾ ਸਮਾਨ ਤਾਂ ਲੱਭਦਾ ਹੀ ਨਹੀਂ ਬੰਦੇ ਨੂੰ ਬਾਅਦ ਚੋਂ ਆਪ ਨੂੰ ਹੀ ਰੱਖ ਕੇ, ਜਦੋਂ ਰਿਸ਼ਤੇਦਾਰ ਆਉਣ ਵਾਲੇ ਹੋਣ। ਕੋਈ ਕਹਿੰਦਾ ਆ ਲੈ ਆ, ਕੋਈ ਕਹਿੰਦਾ।
ਮੰਮਾ ਕਰ ਰਹੇ ਹੁਣ ਸਫਾਈ, ਮੈਂ ਉੱਠ ਗਿਆ। ਦੇਖੋ ਕਿੰਨਾ ਗੰਦ ਪਿਆ ਇੱਥੇ, ਮੀਂਹ ਨੇ ਬੁਰਾ ਹੀ ਹਾਲ ਕਰਤਾ।
ਮੈਂ ਵੀ ਦੱਸ ਦੇਣਾ, ਮੇਰੇ ਗਾਲਾਂ ਵੀ ਪਈਆਂ ਨੇ।
ਨੀਚੇ ਵੀ ਨਾਲੇ ਗਾਲਾਂ
ਮੈਂ ਇਹ ਮੈਨੂੰ ਬਹੁਤ ਦੁਖੀ ਕਰਦਾ ਗਾਇਸ। ਮੈਂ ਨਹੀਂ ਕਹਿੰਦੀ ਸਾਡੇ ਜਵਾਕ ਬਹੁਤ ਸਿਆਣੇ ਆ,
ਮੇਰੇ ਗਾਲਾਂ ਵੀ ਪਈਆਂ ਗਾਇਸ।
ਇਹ ਘਰ ਦਾ ਬਹੁਤ ਨੁਕਸਾਨ ਕਰਦਾ।
ਮੇਰੇ ਤਾਂ ਪਲਿੰਟਰ ਟੁੱਟ ਗਿਆ। ਹੂੰ
ਆਏਗਾ ਇੱਕ ਦਿਨ ਪਛਤਾਏਗਾ। ਜਿੰਨੇ ਵੀ ਇਹਦੇ ਯਾਰ ਦੋਸਤ ਮੇਰੇ ਬਲੌਗ ਦੇਖਦੇ ਆ, ਸਾਰੇ ਸੁਣ ਲਓ ਕਿ ਇਹਨੇ ਇਹ ਘਰੇ ਬਹੁਤ ਨੁਕਸਾਨ ਕਰਦਾ। ਇੱਕ ਦਿਨ ਗੱਡੀ ਤੋੜੀ, ਉਹ ਵੀ ਪਤਾ। ਆਹ ਗੇਟ ਇੱਕ ਦਿਨ ਇਹਨਾਂ ਨੇ ਤੋੜਤਾ ਲੱਤਾਂ ਮਾਰ ਮਾਰ ਕੇ, ਅੱਜ ਉਹ ਪ੍ਰਿੰਟਰ ਤੋੜਤਾ। ਠੀਕ ਹੈ, ਇਹ ਯਾਰ ਦੋਸਤ ਇਹਦੇ ਸਾਰੇ ਸੁਣ ਲਓ ਵੀ ਇਹਦਾ ਘਰ ਬੰਦ ਹੈ ਬਾਹਰ ਜਾਣਾ, ਤੇ ਘਰੇ ਵੀ ਉਹੀ ਆਵੇ ਜਿਹਨੇ ਸ਼ਰਾਰਤ ਨਹੀਂ ਕਰਨੀ। ਲੱਗੀ ਸਮਝ? ਸਾਰੇ ਇਹਦੇ ਯਾਰ ਦੋਸਤ ਹੁਣ ਧਿਆਨ ਨਾਲ ਸੁਣ ਲਓ।
ਸੁਣ ਲਿਆ।
ਮੈਂ ਸਮਾਨ ਬਣਾਉਣਾ ਪਤਾ ਕਿੰਨਾ ਔਖਾ ਹੈ, ਘਰ ਬਣਾਉਣੇ ਬਹੁਤ ਔਖੇ ਨੇ। ਸਾਡੀ ਸਾਰੀ ਜ਼ਿੰਦਗੀ ਲੱਗ ਗਈ ਹੈ ਤੇ ਦਸ ਪੰਦਰਾਂ ਸਾਲ ਐਵੇਂ ਹੀ ਗਾਲ ਤੇ ਅਸੀਂ ਘਰ ਬਣਾਉਣ ਦੇ ਚੱਕਰ 'ਚ। ਜਦੋਂ ਪੁੱਤ ਤੁਸੀਂ ਕਮਾਓਗੇ ਨਾ, ਬਣਾਓਗੇ, ਫੇਰ ਦੱਸਿਓ ਕਿ ਕੀ ਭਾਅ ਵਿਕਦੀ ਹੈ।
ਗਲਤੀ ਨਾਲ ਡਿੱਗ ਗਿਆ ਇੱਥੋਂ,
ਗਲਤੀ ਨਾਲ ਡਿੱਗ ਗਿਆ ਤੇ ਤੂੰ ਸਾਰਾ ਕੁਝ ਗਲਤੀ ਨਾਲ ਹੀ ਕਿਉਂ ਹੁੰਦਾ ਵਾ? ਫੇਰ ਦੱਸਦਾ ਵੀ ਆ, ਝੂ ਉੱਤੋਂ ਝੂਠ ਬੋਲੀ ਜਾਂਦਾ ਵਾ। ਝੂਠ ਵਾਲਾ ਬੰਦਾ ਤਾਂ ਮੈਨੂੰ ਮਹਾ ਭੈੜਾ ਲੱਗਦਾ ਹੈ।
ਡਰ ਲੱਗ ਰਿਹਾ ਸੀ।
ਡਰ ਲੱਗਦਾ ਸੀ ਅੱਗੇ ਤਾਂ ਜਿਵੇਂ ਤੂੰ ਬਹੁਤ ਕਦੇ ਕੋਈ ਨੁਕਸਾਨ ਨਹੀਂ ਨਾ ਕਰਿਆ, ਪਹਿਲੀ ਵਾਰੀ ਕਰਿਆ ਵਾ ਤੂੰ ਨੁਕਸਾਨ।
ਉਹ ਨੀਚੇ ਵੀ ਕਿੰਨਾ ਖਲਾਰਾ ਪਿਆ। ਓਏ ਉੱਠ ਜਾ, ਮੈਂ ਤਾਂ ਸਵੀਟ ਡਿਸ਼ ਵੀ ਲੈ ਲਈ ਸਵੇਰੇ ਸਵੇਰੇ।
ਰੀਤ ਉੱਠ ਕੇ ਖੜਾ ਜਾ,
ਖੜਾ ਹੋ ਜਾ ਉੱਠ ਕੇ। ਮੈਨੂੰ ਮੰਮਾ ਨੂੰ ਕਾਲੀ ਮਾਤਾ ਦਾ ਰੂਪ ਧਾਰਨਾ ਪੈਣਾ। ਸਾਰੇ ਮੰਮਾ ਦੀ ਬੁੱਬੀ ਤੋਂ।
ਪਰਾਂ ਹੋ ਜਾ ਮਨਿੰਦਰ ਮੇਰੇ ਤੋਂ।
ਗਾਇਸ ਦੇਖੋ ਮੰਮਾ ਕਿੰਨਾ ਪਿਆਰ ਕਰਦੇ, ਆਪ ਹੀ ਜੱਫੀ ਪਾ ਲਈ ਆਪੇ।
ਮਨਿੰਦਰ ਛਿੱਤਰ ਖਾਏਗਾ, ਛੱਡ ਦੇ ਇੱਕ ਮਿੰਟ,
ਕਹਿੰਦੇ ਚੱਲ ਕੋਈ ਨਾ ਪੁੱਤ, ਜਿਹੜੀ ਚੀਜ਼ ਹੋਣੀ ਉਹ ਤਾਂ ਹੋਈ ਗਈ, ਹੁਣ ਟੁੱਟ ਗਈ ਤਾਂ ਟੁੱਟ ਗਈ।
ਛੱਡ।
ਗਾਇਸ ਇੱਕ ਦਿਨ ਮੰਮੀ ਚ ਕਾਲੀ ਮਾਤਾ ਆ ਗਈ ਸੀ, ਮੰਮੀ ਨੇ ਐਂ ਕਰਕੇ ਝਾੜੂ ਚੁੱਕਿਆ, ਐਂ ਕਰਕੇ ਮਾਰਿਆ ਮੇਰੇ ਢਿੱਡ 'ਚ, ਇੱਥੇ ਛਾਪਾ ਪਿਆ ਸੀ, ਇੱਥੇ ਐਂ ਮਾਰਿਆ ਸੀ।
ਮੀਨਾ, ਮੈਂ ਤੈਨੂੰ ਇੰਨੀਆਂ ਆਵਾਜ਼ਾਂ ਮਾਰੀ ਜਾਂਦੀ ਆ, ਉੱਤੇ ਆ ਜਾ ਪਹਿਲਾਂ, ਉੱਤੇ ਆ ਜਾ ਪਹਿਲਾਂ। ਮੀਨਾ ਉੱਪਰ ਜਾ ਕੇ ਦੇਖ ਹਾਲ।
ਆਂਟੀ ਮੇਰਾ ਕਮਰਾ ਸਾਫ਼ ਕਰੋ।
ਮੀਨਾ ਸਾਡੇ ਘਰੇ ਰਿਸ਼ਤੇਦਾਰ ਆ ਰਹੇ ਆ, ਮੈਂ ਪਤਾ ਕਦੋਂ ਦੀ ਲੱਗੀ ਆ ਤੇਰੇ ਸਾਹਮਣੇ, ਮੈਂ ਕਦੋਂ ਦੀ ਉੱਤੇ ਕਰ ਲੱਗ ਕਰੇ।
जानते मैं आकर करेंगे।
ਮੀਨਾ ਤੈਨੂੰ ਕਰਨਾ ਪੈਣਾ।
ਆਂਟੀ
बारह बजे थी, एक बजे कर देंगे।
ਮੀਨਾ ਘਰੇ ਰਿਸ਼ਤੇਦਾਰਾਂ ਨੇ ਆਉਣਾ, ਅਗਲਿਆਂ ਨੇ ਉੱਪਰ ਚੜ ਜਾਣਾ, ਇੰਨੇ ਜਣਿਆਂ ਨੇ ਆਉਣਾ। ਮੈਂ ਦੱਸ ਤੂੰ ਬੋਲਦੀ ਕਿਉਂ ਨਹੀਂ ਗੀ?
ਹਾਂ ਪ੍ਰਿੰਟਰ
ਜਿਹੜੀ ਮੰਮੀ ਹੈ ਨਹੀਂ ਗੀ ਘਰੇ। ਮੈਂ ਕਿਹਾ ਚੰਗਾ ਜਦੋਂ ਆਊਗੀ ਤਾਂ ਮੈਨੂੰ ਦੱਸ ਦਵੇ।
ਟੁੱਟ ਗਿਆ।
ਅਜੇ ਤੱਕ ਮੈਂ ਚਾਹ ਨਹੀਂ ਬਣਾਈ ਨਾ ਪੀਤੀ ਹੈ, ਤੇ ਮੈਂ ਉਦੋਂ ਦੀ ਕੰਮ ਨੂੰ ਲੱਗੀ। ਇੰਨਾ ਗੰਦ ਸੀ ਇੱਥੇ ਵਿਹੜੇ 'ਚ, ਉੱਪਰ ਜਾ ਕੇ ਦੇਖੀ ਇੰਨਾ ਗੰਦ ਸੀਗਾ ਉੱਪਰ ਵੀ। ਅੱਧੇ ਜ਼ਿਆਦਾ ਕੰਮ ਮੀਨਾ ਮੈਂ ਕਰ ਲਿਆ ਹੋਇਆ, ਸਿਰਫ ਅੰਦਰ ਝਾੜੂ ਪੋਚਾ ਲਾਉਣ ਵਾਲਾ ਰਹਿ ਗਿਆ। ਸਾਰਾ ਕੁਝ ਚੱਕ ਕੇ ਸਮਾਨ ਸੈੱਟ ਕਰੇ ਆਈ ਆ ਮੈਂ। ਹਜੇ ਤੂੰ ਮੂੰਹ ਨੂੰ ਸਾਬਣ ਹੀ ਨਹੀਂ ਲਾਇਆ, ਛੇਤੀ ਆ ਜਾ। ਉਹਨਾਂ ਦਾ ਫੋਨ ਆ ਗਿਆ, ਉਹਨਾਂ ਨੇ ਕਿਹਾ ਰੋਟੀ ਬਣਾ ਕੇ ਰੱਖੋ। ਤੂੰ ਰੋਟੀ ਨਹੀਂ ਬਣਾਉਣੀਗੀ, ਤੂੰ ਸਮਾਨ ਲੈ ਕੇ ਆਉਣਾ ਵਾ। ਰੀਤ ਅੰਦਰ ਕੱਪੜਾ ਮਾਰ ਦੇ ਚੱਕ ਕੇ ਕੋਈ,
ਲਿਆਓ ਕੱਪੜਾ ਦਵੋ।
ਚੱਕ ਫੜ। ਆਇਓ ਰੱਬਾ ਸੀ, ਫੜ ਤੌਲੀਏ ਲੈ ਕੇ ਵੜਿਆ ਕਰ ਆਪਦਾ ਨਾਲੇ। ਹਾਂ ਅਸੀਂ ਉਹਨਾਂ ਨੇ ਤਾਂ ਕੱਲ ਦਾ ਦੱਸਿਆ ਹੋਇਆ ਵੀ ਅਸੀਂ ਆਉਣਾ ਵਾ। ਹਾਂ ਮੀਂਹ ਰਾਤ ਆ ਗਿਆ, ਮੀਂਹ ਨੇ ਇੰਨਾ ਗੰਦ ਪਾਇਆ ਵਾ, ਮੇਰੀ ਗਲਤੀ ਅੱਜ ਆ।
ਫੁੱਲ।
ਫੜ ਰੀਤ ਤੌਲੀਏ ਗਿੱਲੇ ਆਏ ਸਾਰੇ, ਉੱਪਰ ਰੱਖ ਕੇ ਆਓ। ਮੀਨਾ ਏ ਮੀਨਾ, ਆ ਉੱਪਰ ਜਾ, ਰੀਤ ਨਹਾ ਲਾ ਜਾ ਕੇ ਤੂੰ ਵੀ।
ਨਾ ਨਾ।
ਮੰਮਾ।
ਹਾਂ, ਕੀ ਆ?
ਮੰਮਾ ਹੈਗੇ ਹੋ?
ਊਂ ਹੈਗੀ ਹੋਈਆਂ ਹੋਰ ਮਰ ਗਈ ਏ ਮਾਂ।
ਹਾਏ।
ਰੀਤ ਕਿੱਥੇ ਆ? ਨਹਾਉਣ ਲੱਗੀ ਨਹੀਂ ਅਜੇ? ਛੇਤੀ ਨਹਾ ਕੇ ਆ ਜਾ ਹੁਣ, ਅੰਦਰ ਹੀ ਨਾ ਬੈਠੀ ਰਹੀ। ਬਾਥਰੂਮ 'ਚ ਗੰਦ ਨਾ ਪਾ ਦੀ, ਹੁਣ ਮਸਾਂ ਧੋਤਾ ਵਾ ਮੈਂ। ਬਾਥਰੂਮ ਵੀ ਆਇਆ ਹੋਇਆ ਪਿਆ ਸੀ ਮਿੱਟੀ ਮਿੱਟੀ, ਮੀਂਹ ਨੇ ਵੀ ਅੱਜ ਹੀ ਆਉਣਾ ਸੀਗਾ। ਮਨਿੰਦਰ ਦੇਖ, ਮੈਨੂੰ ਲੱਗਦਾ ਬਾਹਰ ਸਬਜ਼ੀ ਵਾਲਾ ਆ ਗਿਆ, ਸਭ ਬਾਜਾਂ ਆਉਂਦੀਆਂ ਨੇ। ਤਾਂ ਵੀ ਉਹ ਤਾਂ ਬਾਹਰ ਨਾ ਖੜਦੀ, ਆ ਜੀ ਫਟਾਫਟ ਆ ਕੇ ਸਮਾਨ ਲੈ ਆ।
ਹੁਣ ਦੱਸ ਦਿਓ ਕੀ ਕੀ ਲੈ ਕੇ ਆਣਾ। ਨੰਨਾ ਤਿਆਰ ਹੋ ਗਿਆ, ਦੇਖ ਲਓ, ਖੁੱਲੀ ਪੈਂਟ ਵਾਲੀ ਟੀ-ਸ਼ਰਟ ਪਾ ਲਈ। ਹੁਣ ਦੱਸ ਦੋ।
ਲੈ ਕੇ ਕੀ ਆਉਣਾ ਮੈਂ? ਜਾ ਲੈ ਆ ਕੁਛ ਚਾਹ ਨਾ ਖਾਣ ਨੂੰ ਲੈ ਆ, ਨਾਲੇ ਕੋਈ ਸਬਜ਼ੀ ਲੈ ਆ।
ਹੁਣ ਤਾਂ ਹੁਣ ਘੱਟ।
ਮੈਂ ਤਾਂ ਐਂ ਕਹਿੰਦੀ ਆਲ- ਅਜੇ ਸਵੇਰ ਦਾ ਹੀ ਟਾਈਮ ਆ, ਆਲੂ ਵਾਲੇ ਪਰੌਂਠੇ ਬਣਾ ਲਾਂਗੇ ਸਵੇਰੇ ਸਵੇਰੇ। ਤੂੰ ਐਂ ਕਰ, ਅ, ਆਲੂ ਪਿਆਜ਼ ਹੈਗੇ ਆ ਉਦਾਂ ਤਾਂ, ਹੋਰ ਲੈ ਆ ਤੂੰ ਆਲੂ ਪਿਆਜ਼ ਲੈ ਆ ਤੇ ਨਾਲ ਦਹੀਂ ਲੈ ਕੇ ਆਈ, ਆਲੂ ਵਾਲੇ ਪਰੌਂਠਿਆਂ ਨਾਲ ਦਹੀਂ ਦੇ ਦਿਆਂਗੇ ਤੇ ਚਾਹ ਨਾਲ ਖਾਣ ਨੂੰ ਕੁਛ ਲੈ ਆ ਹੋਰ।
ਚਾਹ ਨਾ ਆਲੇ ਵੇਲੇ ਪਰੌਂਠੇ। ਬ੍ਰੈਡ ਲਿਆਣਾ।
ਕਿਹੜੇ ਬ੍ਰੈਡ ਲਿਆਏਗਾ?
ਸੁੱਕੇ।
ਹੂੰ ਕੁੱਤੇ ਨੂੰ ਥੋੜੀ ਪਾਉਣੇ ਆ, ਰਿਸ਼ਤੇਦਾਰਾਂ ਨੇ ਆਉਣਾ ਚੌਲਾ।
ਉਹ ਪਿੰਡ ਵਾਲਿਓ ਕੁਛ। ਬ੍ਰੈਡ ਦਾ ਕੁਝ ਹੋਰ ਵੀ ਬਣ ਸਕਦਾ, ਗੁਲਾਬ ਜਾਮਣਾ ਬਣ ਸਕਦੀਆਂ, ਟੋਸਟ ਬਣ ਸਕਦਾ। ਮੈਂ ਥੋੜੀ ਕਿ ਮੈਂ ਕੁੱਤਿਆਂ ਨੂੰ ਪਾਣੇ ਆ।
ਹਾਂ, ਫਿਰ ਕੱਲ ਚਾਹ ਨਾਲ ਖਾਣ ਨੂੰ ਜ਼ਰੂਰ ਲੈ ਕੇ ਆਈ ਕੁਛ। ਕੀ ਲਿਆਏਗਾ ਯਾਰ, ਕੁਛ ਦੱਸ ਦੇ।
ਮਸੋਸੇ ਲਿਆਂਦਾ।
ਸਮੋਸੇ ਤੇ ਟੋਸਟ ਚੱਲ ਲੈ ਆ।
ਦਸ ਦਸ ਉਹ ਲਿਆਂਦਾ।
ਰੀਤ, ਮਨਿੰਦਰ ਨੂੰ ਫੋਨ ਲਾ ਕੇ ਪੁੱਛ ਕਿੱਥੇ ਆ, ਉਹ ਵੀ ਨਹੀਂ ਆਇਆ ਹਜੇ ਤੱਕ। ਮੈਂ ਤੇ ਨਹਾ ਕੇ ਵੀ ਆ ਗਈ ਆ।
ਇੱਕ ਮਿੰਟ ਕਰਦਾ ਮੈਂ। ਅੱਲਾ ਮੰਮਾ, ਮਿੰਦਰ ਨਾਲ ਗੱਲ ਕਰ ਲੋ।
ਕਿੱਥੇ ਰਹਿ ਗਿਆ ਮਾਂ? ਆ ਜਾ ਛੇਤੀ। ਮਨਿੰਦਰ, ਤੈਨੂੰ ਨਹੀਂ ਪਤਾ, ਮੈਂ ਤੈਨੂੰ ਕਿਹਾ ਸੀ ਵੀ ਆਲੂ ਬਾਲਣੇ ਆ, ਛੇਤੀ ਮੁੜਿਆ ਹੀ। ਦੇਖ ਬਾਹਰ ਆ ਗਿਆ ਮੈਨੂੰ ਲੱਗਦਾ, ਜਾ ਗੇਟ ਖੋਲ ਦੇ ਜਾ ਕੇ। ਇੰਨਾ ਟਾਈਮ ਲਾਇਆ ਆ, ਦੱਸ। ਨਹੀਂ, ਇੰਨਾ ਟਾਈਮ ਲਾਇਆ ਆ ਮੈਂ।
ਤੈਨੂੰ ਟਾਈਮ ਲੱਗ ਹੀ ਜਾਂਦਾ ਵਾ ਆਪਣੇ।
ਆ ਕੀ ਲੈ ਆਇਆ ਮੈਂ?
ਸਮੋਸੇ।
ਹਾਏ ਓ ਰੱਬਾ! ਮਨਿੰਦਰ, ਤੈਨੂੰ ਮੈਂ ਕਿਹਾ ਸੀ ਮੈਂ ਆਲੂ ਬਾਲਣੇ ਆ, ਪਹਿਲਾਂ ਆਲੂ ਦੇ ਜਾ, ਲੈ ਆਲੂ ਪਿਆਜ਼ ਲੈ ਕੇ ਦੇ ਜਾ। ਤੂੰ ਸਮੋਸੇ ਲੈਣ ਵੀ ਉਧਰ ਹੀ ਤੁਰ ਪਿਆ ਮੈਂ।
ਚਲ ਮੈਂ ਕਿਹਾ ਬਾਹਰ ਗਿਆ, ਮੈਂ ਤਾਂ ਗਿਆ, ਸਾਰੇ ਕੰਮ ਕਰ ਆਉਣਾ ਵਾ।
ਨਾਲੇ ਸਮੋਸੇ ਲਿਆਉਣੇ ਨਹੀਂ ਸੀ।
ਕੀ ਕਹਿਣਾ ਸੀ?
ਮੈਂ ਕਹਿੰਦੀ ਬੇਕਰੀ ਤੋਂ ਕੁਛ ਲੈ ਆਉਂਦਾ ਸਮਾਨ।
ਹੁਣ ਲਿਆਂਦਾ ਜੋ ਨਾ, ਉਹਨਾਂ ਨੂੰ ਕਿਰਪਾ ਕਰਕੇ ਖਵਾ ਦੇ। ਮੁੰਡੇ ਦੇ ਪੈਰ ਰਹਿ ਗਏ ਤੁਰਦੇ ਤੁਰਦੇ ਦੇ ਉੱਥੇ ਤੱਕ ਸੌਖਾ ਪਿਆ ਇਧਰੋਂ।
ਲਿਆ ਫਟਾਫਟ ਕਰ ਆ- ਰੀਤਾ, ਕੁੱਕਰ ਦੇ, ਮੈਂ ਆਲੂ ਬਾਲ ਦਿਆਂ ਫਟਾਫਟ।
ਹਲੋ ਗੂਗਲ।
ਕੁੱਕਰ ਇੱਤੇ ਦੀ ਕੁੱਕਰ ਇੱਤੇ।
ਰੀਤ, ਮਜ਼ਾਕ ਨਹੀਂ ਹੈਗਾ ਯਾਰ, ਕੰਮ ਕਰ ਆ ਲੈ।
ਉਹ ਮੈਨੂੰ ਲੱਗਦਾ ਆਉਣ ਵਾਲੇ ਆ, ਪਤਾ ਨੇੜੇ ਹੀ ਨੇ ਉਹ। ਉਦੋਂ ਫੋਨ ਆਇਆ ਸੀ, ਕਹਿੰਦੇ ਅਸੀਂ ਬਾਜ਼ਾਰ ਆ, ਬਸ ਉਹ ਬਾਜ਼ਾਰੋਂ ਪਤਾ ਨਹੀਂ ਕੀ ਲੈਂਦੇ ਆ, ਤੁਰਨ ਵਾਲੇ ਸੀਗੇ। ਹਾਏ ਓਏ, ਗੱਠ ਵੀ ਨਹੀਂ ਖੁੱਲਦੀ ਗੀ ਇੱਕ ਤਾਂ। ਹੁਣ ਇਹਨੂੰ ਲਿਫਾਫਾ ਹੀ ਪਾੜ ਦੇਣਾ। ਇੱਕ ਦਿਨ ਮੈਂ ਗੱਠ ਖੋਲਣ ਵਾਲੀ ਵੀਡੀਓ ਵੀ ਦੇਖ ਦੇਖਦਾ ਮੈਂ ਕਿਸੇ ਦਿਨ ਉਹ ਵੀ ਪਾਵਾਂ।
ਆ ਕੰਮ ਕੌਣ ਕੌਣ ਕਰਦਾ? ਛੱਡੋ ਪਰਾਂ, ਕੁਛ ਨਾ ਖਵਾਏ ਉਹਨਾਂ ਨੂੰ।
ਕਿਉਂ?
ਜਿਹੜੇ ਰਾਤ ਦੇ ਗੁਲਗੁਲੇ ਪੱਕੇ ਉਹੀ ਖਵਾ ਦੇ ਚੱਕ ਕੇ।
ਆਹੋ, ਖਵਾ ਦਿਓ ਰਾਤ ਵਾਲੇ ਗੁਲਗੁਲੇ।
ਸਮੋਸੇ ਆਪਾਂ ਖਾਵਾਂਗੇ।
ਗਾਇਸ, ਤੁਹਾਡੇ ਘਰੇ ਵੀ ਇਦਾਂ ਹੀ ਸਲਾਹਾਂ ਹੁੰਦੀਆਂ ਰਿਸ਼ਤੇਦਾਰਾਂ ਨੂੰ ਖਵਾਉਣ ਦੀਆਂ? ਦੱਸਿਓ। ਰਾਤ ਪਤਾ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਏਗੀ।
ਕਿਹੜੀ ਖੁਸ਼ੀ ਚ?
ਬਲੌਗ ਨਹੀਂ ਐਕਸਪੋਰਟ ਹੋ ਰਿਹਾ ਸੀਗਾ।
ਨੈਟ ਨਹੀਂ ਉਹ ਨਹੀਂ ਹੋ ਰਿਹਾ ਸੀ ਜਗ੍ਹਾ।
ਪਤਾ ਕਿਉਂ ਨਹੀਂ ਐਕਸਪੋਰਟ ਹੋ ਰਿਹਾ ਸੀਗਾ?
ਹੂੰ।
ਉਹਦੀ ਉਹ ਐਮਬੀ ਜ਼ਿਆਦਾ ਵੱਧ ਗਈ ਸੀਗੀ।
ਪਤਾ ਨਹੀਂ।
ਰਾਤਾਂ ਦੀਆਂ ਮਿਹਨਤਾਂ ਨਹੀਂ ਕੋਈ ਦੇਖਦਾ, ਦਿਨੇ ਅੱਤ ਕੀਤੀ ਹੋਈ ਤਾਂ ਸਾਰੇ ਦੇਖਦੇ।
ਆਏ ਹਾਏ ਤੇਰੇ ਗਾਣੇ।
ਸਹੀ ਗੱਲ ਆ। ਰਾਤ ਨੂੰ ਮੈਂ ਸੱਚੀ ਸਵਾ ਤਿੰਨ ਵਜੇ ਮੇਰੇ ਬਲੌਗ ਮੇਰਾ ਐਕਸਪੋਰਟ ਹੋਇਆ, ਫਿਰ ਮੈਂ YouTube ਤੇ ਲਾ ਕੇ ਸਾਢੇ ਤਿੰਨ ਵਜੇ ਸੁੱਤੀ ਆ ਤੇ ਮੈਂ ਸਾਢੇ ਛੇ ਸਵਾ ਛੇ ਵਜੇ ਉੱਠ ਗਈ ਸੀ।
ਧਰੋ ਤਾਂ ਸਹੀ।
ਗਾਇਸ, ਅਸੀਂ ਅਜੇ ਸਵੇਰ ਦੀ ਚਾਹ ਨਹੀਂ ਪੀਤੀ ਗੀ ਆਪ, ਠੀਕ ਆ? ਜਦੋਂ ਰਿਸ਼ਤੇਦਾਰ ਆਉਣ ਵਾਲੇ ਹੁੰਦੇ ਆ ਨਾ, ਸੱਚੀ ਘਰੇ ਹਨੇਰੀ ਆ ਜਾਂਦੀ ਹੈ, ਹਨੇਰੀ ਤੂਫਾਨ ਆ
ਸੱਚੀ।
ਅੱਜ ਅੱਜ ਸਫਾਈ ਤਾਂ ਏਦਾਂ ਕੀਤੀ ਜਿਵੇਂ ਦੀਵਾਲੀ ਹੁੰਦੀ ਆ।
ਜਾਂਦਾ।
ਹੂੰ।
ਬਸ ਹੁਣ ਆ ਜਾਣ ਫਟਾਫਟ।
ਜੇ ਹੁਣ ਨਾ ਆਏ ਨਾ, ਮੈਂ ਸੱਚੀ ਟੋਕਾ ਲੈ ਕੇ ਪਹੁੰਚ ਜਾਣਾ ਉਹਨਾਂ ਕੋਲੇ।
ਨਾ ਉਹੀ ਗੱਲ ਨਾ ਹੋ ਜਾਏ ਵੀਡੀਓ ਵਾਲੀ।
ਮਨਿੰਦਰ, ਦਹੀਂ ਕਿੱਥੇ ਰੱਖਿਆ ਆ? ਸ਼ਾਬਾਸ਼। ਹਾਏ ਓਏ ਮਨਿੰਦਰ, ਕੀ ਹੈ ਯਾਰ?
ਚੱਲ ਦੇ ਲੈਣ। ਚੱਲ ਗੇਟ ਖੋਲਾ ਕੇ। ਆ ਦੇਖੋ ਆ ਰਹੀ ਆ। ਤੇ ਗਾਇਸ ਚਲੋ ਚਲੋ ਫਟਾਫਟ ਚਲੋ ਚੱਲੀਏ।
ਹੈਲੋ, ਆਪ ਹੋ ਗਏ ਤਿਆਰ?
ਹਲੋ ਮੰਮਾ, ਮੰਮਾ ਕਿੱਥੇ ਆ? ਪ੍ਰੀਤ ਮੰਮਾ, ਮੰਮਾ ਲਿਆਂਦਾ ਲਿਆਂਦਾ ਫੋਨ।
ਹੂੰ, ਲੈ ਆਇਆ ਹੁਣ ਸਾਰਾ ਕੁਝ ਲੈ ਆਇਆ ਨਾ?
ਹਾਂ ਗਾਇਸ, ਰੀਤ ਕੱਟ ਰਹੀ ਹੈ ਇੱਥੇ ਪਿਆਜ਼, ਦੇਖੋ ਕਰ ਰਹੇ ਨੇ, ਬਣਾ ਰਹੇ ਆ, ਫੈਂਟ ਰਹੇ ਆ, ਫੈਂਟ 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 ਰਹੇ ਆ ਦਹੀਂ।
ਪਕੌੜੀਆਂ ਦਾ ਡੱਬਾ ਤਾਂ ਖਾਲੀ ਪਿਆ। ਚੱਲ ਦੁਕਾਨ ਤੇ।
ਮੈਂ ਬਾਹਰ ਹੀ ਰਹਿ ਪੈਣਾ ਵਾ। ਟੇਸਟ ਕਰਾ ਦੋ ਤੁਸੀਂ।
ਫਿਰ ਨੂਣ ਮਸਾਲਾ ਪਾ ਦਿਆਂ, ਇਹ ਵੀ ਨਹੀਂ ਪਤਾ ਉਹਨਾਂ ਦਾ, ਕੋਈ ਇਹ ਕਹਿ ਦੇ ਵੀ ਮਿੱਠਾ ਦਹੀਂ ਖਾਣਾ ਹਨਾ।
ਹਾਂ ਹੋਈ ਵੀ ਗੱਲ ਠੀਕ ਆ।
ਆਹੋ, ਆਪਾਂ ਇਹਦੇ ਤੇ ਕੁਝ ਵੀ ਨਹੀਂ ਪਾਉਂਦੇ, ਇਹਨੂੰ ਸਿੰਪਲ ਰੱਖਦੇ ਦਹੀਂ। ਕੀ ਕਰੀਏ, ਉਦੋਂ ਦੇ ਕਹੀ ਜਾਂਦੇ
ਗਾਇਸ, ਸਾਡੇ ਨਾਲ ਹੋਈ ਆ ਕਲੋਲ।
ਹੈ।
ਸਾਨੂੰ ਸੱਚ ਨਹੀਂ ਦੱਸਦੇ ਪਏ ਕਿ ਵੀ ਅਸੀਂ ਕਿੱਥੇ ਪਹੁੰਚੇ ਨੇ। ਲਾ ਪਤਾ ਨੀ। ਰੀਤ ਨੇ ਪਿਆਜ਼ ਕੱਟ ਤੇ ਅਸੀਂ ਸਫਾਈ ਕਰ ਲਈ ਹੈ, ਦੇਖ ਲਓ ਸਾਰੀ ਸਫਾਈ ਕਰਕੇ ਬਹਿ ਗਏ। ਆਪਣਾ ਆਪਣਾ ਘਰ ਲੱਗਦਾ ਹੀ ਨਹੀਂ। ਇੰਨੀ ਸਫਾਈ ਦੀਵਾਲੀ ਲੱਗਦੀ ਪਈ ਆ। ਚਾਹ ਤਾਂ ਦੇ ਦਿਓ ਜਵਾਕ ਨੂੰ।
ਦਿੰਨੀਆਂ ਭਰਾਵਾ, ਦਿੰਨੀਆਂ। ਅੰਦਰ ਕੋਲਡ ਡਰਿੰਕ ਲਿਆਈਏ ਕਿ ਨਾ?
ਇੱਥੇ ਮਾਰਾ ਨਾ ਲੈ ਆਈਏ।
ਟੋਕਾ ਕੱਢ ਮੇਰਾ ਤੂੰ ਪਹਿਲਾਂ ਜੇ।
ਕਹਿ ਦਿੰਦੇ ਠੰਡ ਹੈ, ਮੋ ਗਲੇ ਖਰਾਬ ਹੋ ਜਾਣਗੇ, ਮੌਸਮ ਖਰਾਬ ਹੈ ਇਦਾਂ।
ਆਹੋ, ਰਹਿਣ ਦੋ ਫਿਰ ਤਾਂ।
ਮੌਸਮ ਠੀਕ ਆ। ਹਾਂ
ਸੌ ਰੁਪਏ ਦਾ ਆਪਾਂ ਰਾਤ ਲਈ ਮੋਮੋਸ ਖਾਵਾਂਗੇ।
ਹਾਂ,
ਵੈਸੇ ਚਲੋ ਆਪਾਂ ਆਪਣੀ ਚਾਹ ਚੱਕੇ, ਦੋ ਸਮ ਇੱਕ ਦੋ ਸਮੋਸੇ, ਇੱਕ ਟੋਸਟ ਰੱਖ ਦੋ।
ਉਹਨਾਂ ਦੇ ਆਉਣ ਤੋਂ ਪਹਿਲਾਂ ਤੁਸੀਂ ਆਪ ਖਾ ਜਾਓ ਅੱਧੇ।
ਤੇ ਬਾਬਿਆਂ ਨੇ ਤਾਂ ਭੋਗ ਲਾਣਾ ਹੀ ਹੁੰਦਾ ਵਾ।
ਮੈਂ ਲਾਤਾ।
ਮਨਿੰਦਰ, ਉਹਨਾਂ ਨੇ ਜਦ ਨੂੰ ਪਹੁੰਚਣਾ ਨਾ, ਮੈਨੂੰ ਲੱਗਦਾ ਤੁਸੀਂ ਖਤਮ ਕਰ ਦੇਣੇ ਆ।
ਤੇ
ਦੋ ਇਕੱਠੇ ਹੀ, ਫਿਰ ਇੱਕ ਦਾ ਅੱਧਾ,
ਇੱਕ ਇੱਕ ਦੇ ਦੋ ਫਿਰ ਦੋਨੋਂ, ਮੈਂ ਕਿਹੜਾ ਮਨਾ ਕੀਤਾ।
ਇੱਕ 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 ਉਹ ਖਾ ਗਈ ਪਹਿਲਾਂ ਰੀਤ।
ਇੱਕ ਟੋਸਟ, ਇੱਕ ਸਮੋਸਾ।
ਤੂੰ ਯਾਰ ਇੱਕ ਚੀਜ਼ ਲੈ ਲੈ, ਜਿਹੜੀ ਮਰਜ਼ੀ ਲੈ ਲੈ।
ਮੈਂ ਕੱਲਾ ਟੋਸਟ ਖਾਦਾ ਸੀਗਾ ਜੋ ਮੈਂ ਸੱਚੀ ਦੱਸਾਂ।
ਹਾਂ ਹਾਂ, ਦੇਖ ਲਓ, ਦੇਖ ਲਓ, ਮੇਰੀ ਭੈਣ ਸੱਚ ਬੋਲ ਪਈ। ਬਚ ਗਏ।
ਤਾਂ ਕੁਛ ਨਾ ਕੁਛ ਡੁੱਲਦਾ ਵੀ ਜ਼ਰੂਰ ਆ।
ਇੱਕ ਟੋਸਟ ਲੈ ਕੇ ਚੱਲਾਂ ਮੈਂ।
ਕੱਟ
ਜਿੰਨੀ ਕਾਹਲੀ ਓਨੇ ਟੋਏ।
ਮੋਏ ਮੋਏ।
ਸਾਲੇ ਮੋਏ ਮੋਏ ਦੇ ਇਹਦੇ ਨਾਲ ਕੱਢਦੇ ਆ ਹੈ।
ਤੂੰ ਤੂੰ ਹਾਂ ਨੂੰ ਨਹੀਂ ਜਾਣਦੀ, ਤੂੰ ਨਾ ਨੂੰ ਨਹੀਂ ਜਾਣਦੀ। ਵੱਡੀ ਅੰਮੀ ਦਾ ਜਿਹੜੇ ਤੂੰ ਮੇਰੀ ਮਾਂ ਨੂੰ ਨਹੀਂ ਜਾਣਦੀ।
ਮੈਨੂੰ ਐ ਨਹੀਂ ਸਮਝ ਆਉਂਦੀ, ਅੱਗੇ ਹਰ ਵਾਰੀ ਆਲੂ ਉਬਾਲਦੇ ਆ, ਪਤਾ ਨਹੀਂ ਕਾਹਦੇ ਚ ਕੱਢਦੇ ਹੁੰਦੇ, ਅੱਜ ਮੈਨੂੰ ਕੁਛ ਲੱਭਦਾ ਹੀ ਨਹੀਂ ਵੀ ਮੈਂ ਆਲੂ ਕਾਹਦੇ ਚ ਪਾਵਾਂ।
ਮੇਰੇ ਸਿਰ 'ਚ ਪਾਲ ਦੋ।
ਇਹਦੇ ਨਾਲ ਦੀ ਦੂਜੀ ਟੋਕਰੀ ਕਿੱਥੇ ਆ?
ਮੈਨੂੰ ਨਹੀਂ ਪਤਾਗਾ।
ਮਨਿੰਦਰ, ਆ ਯਾਰ ਥੱਲੇ ਪਾਣੀ ਬਹੁਤ ਡੁੱਲ ਗਿਆ, ਇੱਕ ਵਾਰ ਪੋਚਾ ਚੱਕ ਕੇ ਲਿਆਈ।
ਹਾਂ, ਲੈ ਲਓ।
ਤੂੰ ਕੀ ਕਰਦਾ ਮਾਂ?
ਚਾਹ ਪੀਂਦਾ।
ਚਾਹ ਪੀਣ ਲੱਗਾ।
ਜਾ ਯਾਰ ਪੀ ਲਾ ਚਾਹ, ਮੈਂ ਆਪੇ ਚੱਕ ਲੈਣੀ ਆ।
ਓਕੇ।
ਰੀਤ, ਆਲੂ ਛਿੱਲ ਚੱਕ।
ਉਹ ਦੋ
ਰੀਤਾ, ਪਿਆਜ਼ ਥੋੜੇ ਕੱਟੇ ਆ।
ਨਹੀਂ, ਤਿੰਨ ਪਿਆਜ਼ ਕੱਟ, ਬਰੀਕ ਬਰੀਕ ਆ, ਤਾਂ ਕਰਕੇ ਥੋੜੇ ਲੱਗਦੇ ਆ।
ਟਾਈਮ ਕਿੰਨਾ ਹੋ ਗਿਆ
ਮੁੰਡਿਆ?
ਇੱਕ ਇੱਕ
ਇੱਕ ਇੱਕ ਇੱਕ।
ਹੈ?
ਇੱਕ ਵੱਜ ਗਿਆ।
ਇੱਕ ਵੱਜ ਗਿਆ। ਦੇਖੀ, ਫੋਨ ਸਾਨੂੰ ਦਸ ਵਜੇ ਦਾ ਕੀਤਾ, ਅਸੀਂ ਰੋਟੀਆਂ ਆਲੂ ਵਾਲੀਆਂ ਤਿਆਰ ਕਰ ਲਈਆਂ ਵੀ ਉਹਨਾਂ ਨੇ ਸਵੇਰ ਦੀ ਰੋਟੀ ਦੇ ਟਾਈਮ ਤੇ ਆਉਣਾ, ਤੇ ਹੁਣ ਉਹਨਾਂ ਨੂੰ ਉਹਨਾਂ ਨੇ ਦੁਪਹਿਰਾ ਕਰਤਾ ਵਾ।
ਚਾਹ ਮੁੰਡੇ ਦੀ ਖਾਧੀ ਆ।
ਦੱਸ ਵੀ ਤੁਸੀਂ ਆ ਜਾਓ ਹੁਣ, ਜੇ ਆਉਣਾ ਟਾਈਮ ਨਾਲ। ਨਹੀਂ ਆਉਂਦੀ, ਹੁਣ ਕੀ ਕਰਾਂਗੇ? ਹੁਣ ਇਹੀ ਖਵਾਵਾਂਗੇ, ਨਾਸ਼ਤਾ ਹੀ ਕਰਾਵਾਂਗੇ ਹੁਣ। ਕਹਿੰਦੇ ਉਹਨਾਂ ਨੇ ਉਦੋਂ ਮੈਨੂੰ ਫੋਨ ਕਰਤਾ, ਕਹਿੰਦੇ ਅਸੀਂ ਰੋਟੀ ਨਹੀਂ ਖਾਧੀ ਗੀ, ਛੇਤੀ ਰੋਟੀ ਬਣਾ ਕੇ ਰੱਖੋ ਦਸ ਵਜੇ, ਤੇ ਇੱਕ ਵੱਜ ਗਿਆ, ਹਜੇ ਤੱਕ ਪਹੁੰਚੇ ਨਹੀਂਗੇ। ਹੁਣ ਮੈਂ ਤਾਂ ਨਾਸ਼ਤਾ ਹੀ ਤਿਆਰ ਕਰਨਾ ਸੀ, ਸਵੇਰ ਦੀ ਰੋਟੀ ਨਹੀਂ ਖਾਧੀ।
ਸਾਢੇ ਗਿਆਰਾਂ ਵਜੇ ਤਾਂ ਮੈਂ ਉੱਠਿਆ, ਮੈਂ ਦਸ ਵਜੇ ਉਹਨਾਂ ਨੇ ਫੋਨ ਕਿੱਥੋਂ ਕਰਤਾ?
ਨਾ, ਮੈਨੂੰ ਫੋਨ ਪਹਿਲਾਂ ਆ ਗਿਆ ਸੀ। ਹੁਣ ਇਹ ਥੋੜੀ ਹੈ ਜੇ ਤੂੰ ਉੱਠੀ ਹੈ ਤਾਂ ਤੇਰੇ ਉੱਠਣ ਤੋਂ ਬਾਅਦ ਫੋਨ ਆਉਣਾ ਸੀਗਾ। ਉਹਨਾਂ ਨੇ ਇਹ ਥੋੜੀ ਦੇਖਣਾ ਸੀ ਵੀ ਰੀਤ ਉੱਠੂਗੀ ਫੇਰ ਫੋਨ ਕਰਾਂਗੇ। ਬਹੁਤ ਔਖਾ, ਬਹੁਤ ਔਖਾ, ਰਿਸ਼ਤੇਦਾਰ ਸਾਂਭਣੇ ਨਾ ਬਹੁਤ ਔਖੇ ਆ। ਗਾਇਸ, ਮੈਂ ਖਾ ਰਹੀ ਹਾਂ ਰਾਤ ਵਾਲੇ ਗੁਲਗੁਲੇ। ਇੱਕ ਵੱਜ ਗਿਆ, ਹਜੇ ਤੱਕ ਨਹੀਂ ਪਹੁੰਚੇ ਉਹ। ਮੈਨੂੰ ਇੰਨੀ ਭੁੱਖ ਲੱਗੀ ਹੋਈ ਆ ਨਾ, ਅਸੀਂ ਆਪ ਵੀ ਰੋਟੀ ਨਹੀਂ ਖਾਧੀ, ਉਹਨਾਂ ਦੇ ਚੱਕਰ 'ਚ ਸਫਾਈਆਂ ਨੂੰ ਲੱਗੇ ਹੋਏ ਆ।
ਤਾਂ ਹਜੇ ਤੱਕ ਆਏ ਨਹੀਂ ਤੇ ਹੁਣ ਵਿਹਲੇ ਕਿਉਂ ਬਹਿਣਾ ਵਾ? ਤੇ ਮੈਂ ਉਨੀ ਦੇਰ ਚਲੋ ਜਿੰਨਾ ਬਣਿਆ ਬਲੌਗ ਐਡਿਟ ਕਰ ਲੈਂਦੀ ਆ। ਰਾਤ ਮੈਨੂੰ ਬਹੁਤ ਲੇਟ ਹੋ ਗਈ, ਮੈਂ ਬਲੌਗ ਐਡਿਟ ਕਰਦੀ ਕਰਦੀ ਮੈਨੂੰ ਸਾਢੇ ਤਿੰਨ ਵੱਜ ਗਏ, ਤੇ ਇਸ ਕਰਕੇ ਹੁਣ ਆਪਾਂ ਬਲੌਗ ਐਡਿਟ ਕਰ ਲੈਂਦੇ ਹਾਂ ਜਿੰਨਾ ਕੁ ਬਣਾਇਆ ਹੈ, ਤੇ ਲਾਈਕ ਕਰ ਦਿਆ ਕਰੋ ਸਾਰੇ, ਠੀਕ ਹੈ ਜੀ।
ਸਮਾਨ ਤਿਆਰ ਕਰਨ ਲੱਗ ਗਿਆ ਤੇ ਮੰਮਾ ਦੇ ਦਰਦ ਹੋਣ ਲੱਗੀ, ਮੰਮਾ ਪੈ ਗਈ, ਢਿੱਡ ਦੁਖਣ ਲੱਗ ਗਿਆ।
ਹਾਏ ਰੱਬਾ, ਕੁਛ ਖਾਦਾ ਨਹੀਂ ਨਾ ਸਵੇਰ ਦਾ, ਤਾਂ ਕਰਕੇ ਹੋਇਆ ਮਨਿੰਦਰ। ਮੈਂ ਇੱਕਦਮ ਗੁਲਗੁਲੇ ਖਾ ਲਏ ਤਲੇ ਹੋਏ ਰਾਤ ਦੇ।
ਤਾਂ ਗਾਇਸ ਦੇਖੋ, ਰੀਤਾ ਲੱਗਾ ਪਿਆ ਵਾ ਦਬੋ, ਸਾਰੇ ਜਣੇ ਕੰਮ ਕਰਨ। ਮੈਂ ਤਾਂ ਆਪ ਹੁਣ ਨੀਂਦ ਆਉਣ ਲੱਗ ਗਈ।
ਚਲੋ ਸੌਂ ਜਾਂਦੇ ਆ, ਉਹਨਾਂ ਨੂੰ ਕਹੋ ਆਇਓ ਸਾਡੀਆਂ ਪਕਾ ਲਿਆਇਓ।
ਚਲੋ ਆਜੋ, ਪੰਜ ਲੜਾਈਏ।
ਆਏ ਨਹੀਂ, ਹੁਣ ਨਹੀਂ ਜਾਨ ਹੈਗੀ ਮਨਿੰਦਰ, ਦਰਦ ਹੁੰਦੀ ਹੈ ਯਾਰ।
ਇੱਕ ਵਾਰੀ ਭਰਾ ਨਹੀਂ ਮੇਰਾ ਫਿਰ ਯਾਰ, ਤੂੰ ਪੰਜ ਸੌ ਰੁਪਇਆ ਚਲੋ ਤੇ ਪੱਕਾ ਦਊਂਗਾ, ਆਪਣਾ ਫੋਨ ਦੇ।
ਤੂੰ ਪਹਿਲਾਂ ਪੰਜ ਸੌ ਰੁਪਈਆ ਲਿਆ।
ਮੰਮਾ ਨੇ ਚੈਲੰਜ ਲਾਇਆ ਹੁਣ ਮੈਂ ਨਾ, ਮੰਮਾ ਦਾ ਹੱਥ ਆਹ ਵਾਲਾ ਮੇਰਾ ਵਾ। ਚਲੋ ਮੰਮਾ, ਤੁਹਾਡਾ ਵਲੋਗ ਨਹੀਂ ਆਇਆ ਪਰ ਤੁਹਾਡਾ ਹੱਥ ਆ ਰਿਹਾ। ਚਲੋ ਦੇਖਦੇ ਹਾਂ ਕੌਣ ਜਿੱਤਦਾ। ਅੱਛਾ, ਰੈਡੀ?
ਗਾਇਸ, ਜੇ ਤੁਸੀਂ ਮੂੰਹ ਦੇਖੋ ਨਾ ਇਹਦਾ, ਜਿੰਨਾ ਜ਼ੋਰ ਲੱਗਿਆ ਨਾ, ਤੇ ਮੈਂ ਨਾਰਮਲ ਹੀ ਪਈ ਆ। ਲੈ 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 ਲੈ
ਗੋਸ, ਮੇਰੀ ਮੰਮੀ ਦੀ ਕਿੰਨੀ ਜਾਨ ਆ ਯਾ।
ਲੈ ਲੈ ਲੈ
ਸੱਚੀ ਕੋਈ ਤੇ ਹੱਥ ਦਾ ਹੱਥ
ਲੈ, ਆਏ ਤਾਂ ਲੈ ਮੈਂ ਢਿੱਲਾ ਛੱਡ ਦਿੰਨੀ ਆ।
ਆਊਟ ਆਊਟ ਆਊਟ।
ਹਾਂ,
ਰੁਕੋ ਤੇ ਦੁਬਾਰਾ।
ਲੈ, ਲੈ। ਇਹ ਨਾ ਝਟਕਾ ਮਾਰ ਕੇ ਇੱਕਦਮ ਕਰਨਾ ਚਾਹੁੰਦਾ ਵੀ ਮੈਂ ਥੱਲੇ ਲਾ ਲੂੰਗਾ ਹੱਥ। ਦੇਖ ਕਿਵੇਂ ਕਿੱਲੀ ਜਾਂਦਾ ਵਾ। ਇੰਨਾ ਸੌਖਾ ਨਹੀਂ ਹੈਗਾ ਮਨਿੰਦਰ।
ਗਾਇਸ, ਆਪਣੀ ਆਪਣੀ ਮੰਮੀ ਨਾਲ ਚੈਲੰਜ ਲਾ ਕੇ ਦੇਖਿਓ ਕਦੀ, ਇਹ ਤੁਹਾਨੂੰ ਮੰਮੀ ਦੀ ਜਾਨ ਦਾ ਪਤਾ।
ਪਾਵਰ ਆਫ ਮੋਮ। ਆ ਦੋਨੇ ਤਰ੍ਹਾਂ ਲੱਗ ਗਿਆ।
ਜਿੱਤ ਗਿਆ।
ਨਹੀਂ ਉਹ ਤਾਂ
ਜੰਗ ਤੇ ਪਿਆਰ ਚ ਸਭ ਕੁਝ ਜਾਇਜ਼ ਹੁੰਦਾ।
ਆ ਠੀਕ ਹੈ, ਜਿੱਤ ਗਿਆ ਵੀ, ਜਿੱਤ ਗਿਆ ਮਨਿੰਦਰ, ਤਾੜੀਆਂ ਮਾਰ ਦੋ।
ਚੱਲ ਦੁਬਾਰਾ ਆ ਜਾਓ।
ਯਾਰ ਮਨਿੰਦਰ ਹਟ ਜਾ ਮੇਰਾ।
ਇੱਕ ਇੱਕ ਹੋਰ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਇੱਕ ਵਾਰੀ। ਚਲੋ।
ਆਏ
ਆਹ ਨਹੀਂ, ਮੈਂ ਇੱਕ ਇੱਕ ਹਾਰ ਗਏ ਬਸ, ਹਾਰ। ਇੰਨਾ ਇੰਨਾ ਕੀ ਦਮ ਸੀ।
ਹਾਂ, ਮੈਂ ਹਾਰ ਗਈ ਹਾਂ। ਬਸ ਮੇਰਾ ਦਮ ਮੁੱਕ ਗਿਆ, ਮੈਂ ਹਾਰ ਗਈ ਹਾਂ।
ਆਪਾਂ ਇਦਾਂ ਹਰਾ ਦਈਦੇ ਆ ਬੰਦੇ ਦਾ।
ਜਜ਼ਬਾਤਾਂ ਨਹੀਂ।
ਚੱਲੋ ਚੱਲੋ ਚੱਲੋ, ਇੱਕ ਵਾਰੀ ਇੱਕ।
ਹਾਏ ਬੇ ਕੁੱਤੇ, ਮੇਰੀ ਬਾਂਹ ਕੱਢਣੀ ਆ।
ਫਿਰ ਚਲੋ ਟਿਕਾਓ, ਨਹੀਂ ਮੈਂ ਇੰਆਂ ਹੀ ਇੰਆਂ ਕਰੀ ਜਾਣਾ।
ਹਟ ਜਾ ਮਨਿੰਦਰ ਯਾਰ, ਉਹਨਾਂ ਨੂੰ ਫੋਨ ਕਰ, ਆਉਣਾ ਵੀ ਆ ਕਿ ਨਹੀਂ ਉਹਨਾਂ ਨੇ। ਅਸੀਂ ਰੋਟੀਆਂ ਪਕਾ ਕੇ ਖਾ ਲਈਏ, ਸਾਡੇ ਤਾਂ ਭੁੱਖਾਂ ਤੇ ਢਿੱਡ ਦੁਖਣ ਲੱਗ ਗਏ ਆ।
ਮੈਂ ਨਹੀਂ ਕੁਝ ਕਹਿ।
ਗਾਈਸ, ਕੋਈ ਹੋਰ ਹੁੰਦਾ ਨਾ, ਅਸੀਂ ਡੀਕਣਾ ਨਹੀਂ ਸੀ ਹੁਣ। ਦੁਬਾਰੇ ਕਿਉਂ, ਕੀ ਕਿਹਾ ਸੀਗਾ?
ਚਲੋ ਚਲੋ ਚਲੋ, ਮੈਂ ਸੌ ਰੁਪਏ ਲੈਣਾ,
ਦੁਬਾਰੇ ਕਿਉਂ?
ਮੈਂ ਸੌ ਰੁਪਏ ਲੈਣਾ।
ਕਿੰਨੇ ਕਿ ਨਹੀਂ, ਕਿੰਨੀ ਨਹੀਂ, ਦੁਬਾਰਾ ਕਹੋ ਕੀ ਕਿਹਾ ਸੀ? ਕਿੰਨੀ ਦੇਰ ਬਾਅਦ ਆਏ ਆ? ਇਹ ਸਾਲ ਬਾਅਦ ਆਇਆ, ਕਹਿੰਦੇ ਸਾਲ ਬਾਅਦ ਆਇਆ, ਤੇਲ ਚੋ ਵਜੇ ਸੌ ਰੁਪਏ ਲੈਣਾ ਆ। ਚੱਕ ਲਾ ਮਨਿੰਦਰ, ਸੱਚੀ ਸੌ ਰੁਪਏ ਵਿੱਚ ਲੱਗ ਗਿਆ ਤੇਲ ਚੋਣ। ਆ ਜਿੱਤ ਗਿਆ ਮਨਿੰਦਰ, ਜਿੱਤ ਗਿਆ।
ਕਿਵੇਂ ਹੋ?
ਮਾਮੇ ਨੂੰ ਕਹਿ
ਇੱਕ ਸਾਈਡ ਕਰ ਬਚਤ ਕਰ ਦਾਂਗੇ।
ਕਿੱਥੇ ਗਏ?
ਉਹ ਗੱਡੀ ਲਾਉਂਦੇ ਕਰੀ ਪੈਣਾ ਜੀ।
ਇੱਧਰ ਇਹ ਲਓ ਜੀ, ਮਨਿੰਦਰ ਤੇ ਰੀਤਾ ਮਿਲਣ ਲੱਗ ਗਏ ਆ, ਮੇਰੀ ਵਾਰੀ ਆਉਣ ਲੱਗੀ ਆ। ਦਿਹਾੜੀ ਵਾਲੀ ਮਨਿੰਦਰ ਨੇ ਤਾਂ ਅੰਦਰ ਆ ਜਾਓ, ਬਾਹਰ ਖੜ ਕੇ ਮੈਨੂੰ ਤਾਂ ਇਸ ਬੰਦੇ ਅੱਧੇ ਆ।
ਕਰਨ ਨਹੀਂ ਆਇਆ।
ਸਾਰੇ ਮਿਲਾਉਂਦੇ ਆ।
ਗੱਡੀ ਕਿੱਥੇ ਆ?
ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੌ ਸੌ ਸੌ।
ਮਤਲਬ
ਢਿੱਡ ਨਾਲ ਲਾ ਕੇ ਪਤਾ ਲੱਗ ਗਿਆ ਪਤਲੀ ਹੋ ਗਈ।
ਢਿੱਡ ਨਾਲ ਲਾ ਕੇ ਪਤਾ ਲੱਗਿਆ ਪਤਲੇ ਹੋ ਗਏ।
ਇਹ ਵੱਡੀ ਵੱਡੀ ਲੱਗੀ ਜਾਂਦੀ ਆ।
ਮੰਮੀ ਤੋਂ ਫੜ ਦੋ ਯਾਰ ਲਫਾਫਾ।
ਆ ਸਿੰਮੀ ਵੱਡੀ ਵੱਡੀ ਲੱਗ ਰਹੀ ਅੱਜ।
ਆ ਗਏ ਬੰਦੇ, ਆ ਗਏ ਬੰਦੇ।
ਤੇਲ ਚੋ ਕੇ ਮਾਰਨਾ ਵਾ ਅੰਦਰ।
ਹਾਂ, ਸੌ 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 ਰੁਪਇਆ ਕੱਢ ਕੇ ਰੱਖਾ ਫੜਾ।
ਸੌ ਸੌ ਰੁਪਏ ਕੱਢ ਕੇ ਰੱਖੋ।
ਤੇਲ ਚੋ ਕੇ ਮਾਰਨਾ ਭਾਈ ਉਹ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਪਾਤਾ ਹੁਣ ਜਿੰਨਾ ਪਾਉਣਾ ਸੀ ਬਸ। ਉਹ ਚੱਕ ਪਲਟਾ ਦੇ ਚੰਗੀ ਤਰ੍ਹਾਂ।
ਹਾਂ।
ਸੌ ਰੁਪਏ ਦਾ ਤੇਲ ਡੋਲਤਾ।
ਤੜਕਾ।
ਦੇਤਾ ਦੇਤਾ, ਆ ਜਾਓ, ਆ ਜਾਓ, ਦੇਤਾ ਹੁਣ ਤੁਹਾਨੂੰ ਢੀਕਦੇ ਸੀ ਤਾਂ।
ਆ ਜਾਓ, ਆ ਫੜਿਓ।
ਹਾਂ, ਲਵਾਇਆ ਸ਼ੀਸ਼ਾ ਤਾਂ ਪੁਰਾਣਾ ਹੀ ਆ।
ਅੱਛਾ ਠੀਕ ਹੈ, ਮੈਂ ਹੀ ਸਾਲ ਬਾਅਦ ਆਈ ਹਾਂ।
ਤੁਸੀਂ ਸਾਲ ਬਾਅਦ ਆਏ ਹੋ।
ਮਾਮੇ ਦੀ ਬਣਾ ਦੋ ਭਾਈ ਮੂਵੀ ਮਾਮੇ ਦੀ।
ਬਣਾਈ ਆ। ਇਹ ਵੀਰਾ ਏ ਮੇਰਾ, ਇਹ ਜੰਮੂ ਤੋਂ ਆਏ ਆ। ਆ ਕਿੱਥੋਂ ਤੋਂ ਆਏ ਆ? ਇਹ ਸਾਰੇ ਦਾਖਲ ਆ। ਇਹ ਇਹ ਤਿੰਨ ਜਗ੍ਹਾ ਤੋਂ ਪ੍ਰਾਹੁਣੇ ਆਏ ਆ।
ਗੁਲਗੁਲੇ ਖਾਣ ਲੱਗ ਗਏ।
ਕੀ ਗੁਲਗੁਲੇ ਗਰਮ ਕਰਕੇ ਖਾਣੇ?
ਮਾਸੀ, ਮਾਸੀ।
ਮਾਸੀ ਵੱਧ ਖਾਂਦੀ ਸਾਡੀ। ਗੱਲਾਂ ਨਾ ਸਦਾ ਛੋਟੀ ਪਲੇਟ ਚੱਕ ਲੈ।
ਛੋਟੀ ਪਲੇਟਾਂ ਮੈਨੂੰ ਪਰ
ਹੈ।
ਗੜੇ ਪਏ ਸੀ ਰਾਤ?
ਗੜੇ ਦਾ ਨਹੀਂ ਪਤਾ, ਮੀਂਹ ਦਾ ਪਿਆ ਸੀ, ਮੀਂਹ ਬੜਾ ਪਿਆ।
ਇਹਨਾਂ ਦਾ ਗੜੇ ਪਏ।
ਪਏ ਹੋਣੇ, ਪਤਾ ਨਹੀਂ। ਸਾਰਾ ਕੰਮ ਫੋਟੋਸ ਹੋ ਰਹੀਆਂ ਉਧਰ, ਫੋਟੋਸ ਫੋਟੋਸ। ਨਾਨੀ ਉਧਰ ਪੜੀ ਹੈ, ਪੜੀ ਹੈ ਉਹ ਸਾਡੀ ਸ਼ੀਮੇ ਸ਼ੀਮੇ।
ਮੈਂ ਲੱਗਦਾ ਨਹੀਂ।
ਇੱਕ ਅੱਧਾ ਪਾ ਲਓ
ਮੰਮਾ।
ਖਿੱਚ ਲਓ ਸੋਫਾ ਅੱਗੇ ਨੂੰ, ਸੋਫਾ ਅੱਗੇ ਖਿੱਚੋ।
ਉਹ ਕਰੋ ਸੋ ਫੋਟੋ ਸੋ ਕੋਲ।
ਮੈਂ ਮੈਂ ਉੱਥੇ ਖੜਾ ਖੜਾ ਹੀ ਖਾਇਆ ਸੀ।
ਖੜਾ ਖੜਾ ਹੈ।
ਗੱਲ ਕਰਦੇ, ਮੈਂ ਕਿਹਾ ਪਹਿਲਾਂ ਮੈਨੂੰ ਦੇ, ਫਿਰ ਮੈਂ ਪਹਿਲਾਂ
ਤੇ ਤੇਰੇ ਡੈਡੀ ਦਾ ਫੋਨ ਨਹੀਂ ਆਇਆ?
ਉੱਥੇ ਹੀ ਖੜੇ ਹੁੰਦੇ ਆਏ ਸੀ ਬਸ, ਉਸ ਤੋਂ ਬਾਅਦ ਘਰੇ ਕੀਤਾ ਸੀ ਪਾਪਾ ਨੇ।
ਨਾਨੀ, ਖਾ ਲਓ ਤੁਸੀਂ ਵੀ।
ਸਬਸਕ੍ਰਾਈਬ ਕੀਤਾ ਸੀ।
ਕੀਤਾ ਸੀ, ਹਾਂ, ਮੈਂ ਲਾਈਕ ਕੀਤਾ ਸੀ।
ਓਕੇ।
ਤੁਸੀਂ thanks ਪਾਇਆ ਨਹੀਂ।
ਕਿਵੇਂ?
ਤੁਸੀਂ ਕੱਲ thanks ਪਾਇਆ ਨਹੀਂ ਫਿਰ।
ਪਤਾ ਨਹੀਂ ਮੰਮਾ ਵਾਲਾ ਕੀਤਾ ਕਿ ਮੇਰਾ ਕੀਤਾ।
ਮੰਮਾ ਵਾਲਾ ਕੀਤਾ।
ਹਾਂ, ਮੰਮਾ ਵਾਲਾ ਕੀਤਾ ਨਾ। ਮੈਂ ਖਾ ਲਏ ਪਹਿਲਾਂ, ਮੇਰਾ ਹੁਣ ਮਨ ਨਹੀਂ ਕਰ ਰਿਹਾ ਹੁਣ ਬਸ। ਕੀ ਲੈ ਕੇ ਆਏ ਨੇ ਖਾਣ ਲਈ? ਕੱਢੋ।
ਹਾਂਜੀ ਗਾਇਸ, ਦੇਖੋ ਸਾਡੇ ਨਾਨਕੇ ਲੈ ਕੇ ਆਏ ਨੇ ਸਮਾਨ। ਦੇਖ ਲੈ ਕੀ ਲੈ ਕੇ ਆਏ ਨੇ।
ਬ੍ਰੈਡ ਫਿਰ।
ਦੇਖ
ਸਮੋਸਾ ਕਿਉਂ ਨਹੀਂ ਖਾਣਾ? ਸਮੋਸੇ
ਕੀ ਕਰਨ ਲੱਗਿਆ ਵਾ। ਸਾਰੀ ਚੀਜ਼ਾਂ ਤੇ ਖੋਲ ਕੇ ਰੱਖ।
ਲੋ
ਹਾਏ, ਪਾਣੀ ਕਾਹਦੇ ਪੀਣਾ ਵਾ?
ਬਿਸਕੁਟ,
ਸੰਧਾਰੇ,
ਪਾਣੀ ਨਾ ਪੀਓ, ਚਾਹ ਬਣਾ ਕੇ ਲਿਆਓ, ਚਾਹ ਪੀਓ।
ਗਿਰੀ ਪਕੌੜਾ, ਭੁਜੀਆ,
ਅੱਜ ਮੀਨਾ ਵੀ ਬਿਮਾਰ ਸੀਗੀ ਵਿਚਾਰੀ।
ਮੱਠੀਆਂ, ਪਤਾ ਨੀ ਕੀ ਕਹਿੰਦੇ ਇਹਨਾਂ ਨੂੰ।
ਮੀਨਾ ਨੂੰ ਮੈਂ ਕਿਹਾ ਸਵੇਰੇ ਵੀ ਰੁਕ ਜਾਓ।
ਆ ਬੱਬੂ ਸ਼ਾਹੀ ਹੁੰਦੀ ਆ, ਇਹਨੂੰ ਕਹਿੰਦੇ ਆ
ਹੈ ਬਾਲੂ ਸ਼ਾਹੀਆਂ।
ਬਾਲੂ ਸ਼ਾਹੀ।
ਬਾਲੂਸ਼ਾਹੀਆਂ,
ਪਕੌੜੀਆਂ,
ਪਕੌੜੀਆਂ,
ਇਹ ਪਹਿਲਾਂ ਆਉਂਦਿਆਂ ਤੋਂ ਬਸ।
ਮੋਟੀਆਂ ਪਕੌੜੀਆਂ, ਕਾਜੂ ਨਮਕੀਨ ਵਾਲੇ,
ਅੱਜ ਕੱਲ੍ਹ ਤੁਸੀਂ ਫਰੂਟ ਤਾਂ ਖਾਂਦੇ ਨਹੀਂ ਫਿਰ।
ਕੀ ਆ?
ਹੋਰ ਭੁਜੀਆ,
ਬਰੀਕ ਭੁਜੀਆ, ਮਠੀਆਂ।
ਮੱਠੀਆਂ, ਇਹ ਆ ਵੀ ਮੱਠੀਆਂ।
ਆ ਛੋਟੀਆਂ ਮਠੀਆਂ, ਵੱਡੀਆਂ ਮਠੀਆਂ। ਚਲੋ ਦੇਖ ਲਓ ਕਿੰਨਾ ਸਮਾਨ ਲੈ ਕੇ ਆਏਗਾ।
ਬਸ ਬਾਕੀ ਸਮਾਨ ਮੇਰਾ ਵਾ ਉਹਦੇ ਚ।
ਨੈਪਕਿਨ ਦੇ ਦੇ ਓਏ, ਨੈਪਕਿਨ ਦੇ ਦੇ, ਨੈਪਕਿਨ।
ਬਾਕੀ ਕਹਿੰਦੇ
ਦਿਨ।
ਨਹੀਂ, ਮੈਂ ਕਦੋਂ ਕਿਹਾ ਨਹੀਂ ਕੀਤਾ?
ਨਹੀਂ, ਉਹ ਕਹਿੰਦਾ thank you ਕਿਹਾ ਨਹੀਂ ਕੀਤਾ।
ਅੱਛਾ, thank you, thank you ਵੀਰੇ, thank you,
Thank you, thank you.
ਜੇ ਠੰਡੇ ਖਾਣੇ ਦੇਖ ਲਓ, ਠੰਡਿਆਂ ਦਾ ਸਵਾਦ ਵੀ।
thank you. ਬਹੁਤ ਬਹੁਤ ਨਹੀਂ,
ਠੰਡੇ
ਉਹ ਪੋਲੇ ਪੋਲੇ ਨੇ।
ਇਹ ਪਿਛਲੀਆਂ ਛੁੱਟੀਆਂ ਜੇ ਤੁਹਾਡੇ ਕੋਲ ਜਾਇਆ ਨਾ, ਐਤਕੀ ਛੁੱਟੀਆਂ 'ਚ ਅਸੀਂ ਆਵਾਂਗੇ, ਅਸੀਂ ਲੋਕਾਂ ਨੂੰ ਦਿਖਾਵਾਂਗੇ ਬਲੌਗ ਬਣਾ ਕੇ। ਇਹਨਾਂ ਨੇ ਤਾਂ ਜੰਮੂ ਦਿਖਾਇਆ ਹੀ ਨਹੀਂ, ਕਸ਼ਮੀਰ ਜਾ ਕੇ ਕੀ ਹੁੰਦਾ ਕਸ਼ਮੀਰ 'ਚ।
ਮਸ਼ਕੀਤ ਸਿਰ ਦੁਖਣ ਲੱਗ ਗਏ ਇੱਥੇ ਆ ਕੇ।
ਅਸੀਂ ਦਿਖਾਵਾਂਗੇ।
ਅਸੀਂ ਕਸ਼ਮੀਰ ਦਿਖਾਵਾਂਗੇ, ਅਸੀਂ ਦਿਖਾਵਾਂਗੇ ਕਸ਼ਮੀਰ।
ਮੈਨੂੰ ਤਾਂ ਜਦ ਸਿਵਿਆਂ 'ਚ ਹੀ ਲਈ ਫਿਰਦਾ ਰਿਹਾ ਚਾਰ ਪੰਜ ਦਿਨ।
ਵਿਆਹ 'ਚ
ਉਹ ਬਾਅਦ ਚ ਪਤਾ ਲੱਗਾ ਜਿੱਦੇ ਅਸੀਂ ਕੂੜਾ ਸਿੱਟਣ ਗਏ,
ਉਹਨੇ ਤਾਂ ਸਿਵੇ ਹੀ ਦਿਖਾਇਆ।
ਬਾਅਦ ਵਿੱਚ ਪਤਾ ਲੱਗਿਆ ਵੀ
ਜਿੱਦੇ ਅਸੀਂ ਕੂੜਾ ਸਿੱਟਣ ਗਏ, ਮੈਂ ਤਾਂ ਉੱਥੇ ਧਾਕ
ਆਹ।
ਮੇਰੇ ਭਾਈ ਜਾਈਏ, ਮੈਂ ਕਿਹਾ ਵੀ ਮੈਂ ਤਾਂ ਬੋਰ ਹੋ ਗਿਆ, ਮੈਂ ਚੱਲੀਏ?
ਲਾ ਕੇ ਵੀਡੀਓ ਵੀਡੀਓ ਬਣਾਉਂਦਾ ਰਿਹਾ।
ਕਹਿੰਦੇ ਚੱਲ।
ਮੇਰੀ ਮੁੰਡੀ
ਇਹ ਜਾਣ ਲੱਗੇ, ਭਾਬੀ ਕਹਿੰਦੀ ਨਾ ਨਾ ਇੱਧਰ ਨਾ ਜਾ ਵੀਰੇ, ਇੱਧਰ ਤਾਂ ਸਿਵੇ ਆ।
ਨਹੀਂ, ਚੱਲ ਚੱਲ ਹੁਣ
ਕਹਿੰਦਾ ਮੈਂ ਤਾਂ ਪੰਜ ਦਿਨ ਹੋ ਗਏ ਇੱਥੇ ਆਉਂਦੇ।
ਪੰਜ ਦਿਨ ਜੰਮੂ 'ਚ ਸਿਵੇ ਹੀ ਦਿਖਾਏ
ਲੜਕੇ ਨਹੀਂ, ਇੱਧਰ ਨਾ ਜਾ, ਇੱਧਰ ਨਾ ਜਾ।
ਕਹਿੰਦਾ ਇੱਧਰ ਤਾਂ ਸਿਵੇ ਆ।
ਆ।
ਕਹਿੰਦਾ ਹੁਣ ਤਾਂ ਪੰਜ ਦਿਨ ਹੋ ਗਏ, ਮੈਂ ਤਾਂ ਰਹਿੰਦੀ।
ਅੱਲੇ
ਮੈਂ ਸਿਵਿਆਂ 'ਚ ਢੋ ਲਾ ਲਾ ਕੇ ਬੈਠਾ ਉਹਨਾਂ ਨਾਲ, ਸਵੇਰੇ ਹੀ ਲੈ ਜਾਂਦਾ ਸੀ ਮੈਨੂੰ।
ਉਹ ਕੀ ਆ, ਬਣੀਆਂ ਹੋਣੀਆਂ
ਮਸੀਤਾਂ
ਮਟੀਆਂ
ਮਸੀਤਾਂ। ਹਾਂ
ਮਸੀਤਾਂ ਇੰਨੀਆਂ, ਉੱਥੇ ਤਾਂ ਪੱਥਰ ਹੀ ਕੋਈ ਪਿਆ, ਲੱਗਦਾ ਹੀ ਨਹੀਂ ਵੀ ਮਸੀਤ ਬਣੀ ਵੀ ਆ।
ਹਾਂ,
ਉਵੇਂ ਹੀ ਪੱਥਰ।
ਉਹ ਪੱਥਰ ਤੇ ਆ ਰਮਨ।
ਮੈਂ ਆਏ ਥੋੜਾ ਹੁੰਦਾ ਹੁੰਦਾ ਬਾਹਰ ਲੋਕ
ਚਲੋ ਗੋਪੀ।
ਲੈ ਰੋਣਾ ਕਿਉਂ?
ਬੰਦਾ ਅਮਰੀਕਾ ਜਾਂਦੇ ਹੀ ਆ।
ਹਾਂ,
ਹਾਂ,
ਉਹ ਦੁਨੀਆ ਹੀ ਬਾਹਰ ਜਾਂਦੀ ਆ ਅੱਜ ਕੱਲ, ਬੰਦਾ ਕਾਹਦਾ ਬਾਹਰ ਹੈ ਅੱਜ ਕੱਲ ਤਾਂ ਫੋਨ ਘੜੀ ਮੁੜੀ ਫੋਨ ਆਈ ਜਾਂਦਾ ਵਾ।
ਬੰਦਾ ਉਹੀ ਤਾਂ ਗੱਲ ਆ।
ਆ ਕੇ ਜਿਹੜੇ ਸਾਹਮਣੇ ਪਹਿਲੇ ਤਾਂ ਚਿੱਠੀਆਂ ਪਾਉਂਦੇ ਸੀ ਲੋਕ, ਦੋ ਦੋ ਇੱਕ ਸਾਲ ਚਿੱਠੀ,
ਆ ਮੈਂ ਅੱਗੇ ਕਿਹਾ, ਮੈਂ ਕਿਹਾ ਸ਼ੁਕਰ ਆ ਤੁਸੀਂ ਭਲੇ ਵੇਲੇ ਨੂੰ ਬਾਹਰ ਗਏ ਹੋ ਵੀ ਫੋਨ ਤੇ ਸਵੇਰ ਸ਼ਾਮ ਗੱਲ ਹੋ ਜਾਂਦੀ ਆ।
ਹਾਂ, ਇੱਕ ਇੱਕ ਸਾਲ ਚਿੱਠੀ ਪਾਉਂਦੇ।
ਆਉਂਦਾ ਜਦੋਂ ਮੈਂ ਆਉਂਦਾ ਸੀ ਨਾ, ਮੈਨੂੰ ਕੜੀ ਚੌਲ ਜ਼ਰੂਰ ਬਣਾ ਕੇ ਖਵਾਉਂਦਾ ਹੁੰਦਾ ਸੀ।
ਤੇ ਕੜੀ ਚੌਲ ਦੇ ਬਹੁਤ ਮਸ਼ਹੂਰ ਸੀ, ਇਹਦਾ ਆਰਡਰ ਆਉਂਦੇ ਬਾਹਰ ਜਾਂਦੀ ਆ। ਹੁਣ ਤਾਂ ਸਾਲ ਹੋ ਗਿਆ ਗਿਆ ਨੂੰ, ਤੁਸੀਂ ਪੂਰੇ ਸਾਲ ਬਾਅਦ ਆਏ ਹੋ।
ਇੱਕ ਇੱਕ ਸਾਲ ਹੋ ਗਿਆ।
ਅੱਜ ਕਿੰਨੀ ਤਰੀਕ ਹੈ?
ਹੋਣਾ ਹਰੇ ਸਾਲ।
ਮਾਰਚ ਚ ਹੁਣ
ਸਤਾਈ ਮਾਰਚ ਨੂੰ ਸਾਲ ਹੋ ਜਾਣਾ।
ਜਾਣੀ ਕਿ ਤੁਸੀਂ ਤੁਸੀਂ ਕਹਿੰਦੇ ਰਹਿੰਦੇ ਸੀ ਸਾਲ ਸਾਲ ਹੋਇਆ ਨਿਕਲ ਰਹਿੰਦੇ ਆ ਦਿਨ, ਪਰ ਪਹਿਲਾਂ ਹੀ ਆ ਗਏ।
ਹਾਂ, ਅੱਛਾ, ਹਜੇ ਵੀ ਹਜੇ ਵੀ ਕਹਿੰਦੇ ਅਸੀਂ ਸਾਲ ਤੋਂ ਪਹਿਲਾਂ ਹੀ ਆ ਗਏ ਆ।
ਅੱਜ ਤਿੰਨ ਮਾਰਚ। ਹਾਂ।
ਸਾਲ ਨਹੀਂ ਆਏ।
ਹਜੇ ਵੀ ਸਾਲ ਤੋਂ ਪਹਿਲਾਂ ਹੀ ਆ ਗਏ ਆ।
ਆ ਕੀ ਗੁਲਗੁਲੇ ਦਾ ਜਲੂਸ
ਵੈਸੇ
ਗੁਲਗੁਲਿਆਂ ਦੀ ਚਟਨੀ
ਕੱਢਤਾ।
ਗੁਲਗੁਲਿਆਂ ਦਾ ਜਲੂਸ ਕੱਢਤਾ ਉਹਦੇ ਨਾਲ, ਚਟਨੀ ਨਾਲ ਗੁਲਗੁਲੇ।
ਖਾ ਕੇ ਦੇਖ ਕਿੰਨਾ ਟੇਸਟ ਕਰਦਾ। ਮਾਮੂ ਨੇ ਖਾਧਾ ਸੀ, ਮਾਮੂ ਦੀ ਰੀਸ ਨਾਲ ਮੈਂ ਵੀ ਖਾ ਲਿਆ, ਤੇਰੇ ਪਾਪਾ ਵੀ ਖਾ ਲਏ।
ਨਵੀਂ ਡਿਸ਼ ਸਵਾਦ ਸਵਾਦ ਲੱਗਦਾ।
ਵਾਲਾ ਗਿਰਾ।
ਤੈਨੂੰ ਪਤਾ ਅੰਬ ਦੇ ਅਚਾਰ ਨਾਲ ਵੀ ਬਹੁਤ ਸਵਾਦ ਲੱਗਦੇ ਆ ਗੁਲਗੁਲੇ ਤਾਂ।
ਹੂੰ ਹੂੰ
ਇਹ ਸੱਚੀ ਗੁਲਗੁਲੇ ਖਵਾਈ ਜਾਂਦਾ ਮਨਿੰਦਰ, ਪਰ ਰਿਸ਼ਤੇਦਾਰ ਸਾਡੇ ਗੁਲਗੁਲਿਆਂ ਵਾਲੇ ਹੀ ਆ।
ਕੀ ਹੋਇਆ ਤੁਹਾਨੂੰ?
ਉਹ ਕਹਿੰਦੀ ਹੁਣ ਅਗਲੀ ਨੇ ਸਟੇਟਸ ਤਾਂ ਪਾਉਣਾ ਹੀ ਆ, ਥੋੜਾ ਝੂਠ ਪਾ ਕੇ ਤੂੰ।
ਆਹੋ ਗਾਇਸ, ਥੋੜੇ ਦਿਨ ਪਹਿਲਾਂ ਨਾ ਮੈਂ ਬਿਮਾਰ ਚੱਲਦੀ ਸੀ, ਇਹ ਮੇਰਾ ਪਤਾ ਲੈਣ ਆਇਆ ਅੱਜ।
ਇੰਨੇ ਦਿਨਾਂ ਬਾਅਦ ਪਤਾ।
ਸਾਲ ਬਾਅਦ ਮੇਰਾ ਪਤਾ ਲੈਣ ਆਏ।
ਨਹੀਂ, ਬਿਮਾਰ ਤਾਂ ਤੂੰ ਇੱਕ ਮਹੀਨਾ ਪਿੱਛੇ ਹੀ ਹੋਈ ਆ, ਸਾਲ ਦੀ ਤਾਂ ਨਹੀਂ
ਨਹੀਂ।
ਬਿਮਾਰ ਨੂੰ ਮੈਨੂੰ ਮੈਨੂੰ ਲੱਗਦਾ ਦੋ ਕੁ ਮਹੀਨੇ ਹੋ ਗਏ, ਜਦੋਂ ਕੁੱਕੇ ਦੇ ਵਿਆਹ ਤੋਂ ਪਹਿਲਾਂ ਦੇ।
ਬਿਮਾਰ ਗਈ। ਬਸ ਫਿਰ।
ਫੇਰ ਇੱਕ ਐਤਵਾਰ ਅਸੀਂ ਕੁੱਕੜਾਂ ਕੋਲੇ ਗਏ, ਇੱਕ ਐਤਵਾਰ ਸਾਡੇ ਉੱਥੇ ਵਿਆਹ ਪ੍ਰੋਗਰਾਮ ਸੀ ਗੁਆਂਢੀਆਂ ਦੇ, ਗੋਲੇ ਕੇ ਸੀਗੇ।
ਆਹ ਦੇ ਉਧਰ ਵੀਰੇ ਹੁਣਾਂ ਨੂੰ।
ਇੱਕ ਹੀ ਤਾਂ ਸੰਡੇ ਹੁੰਦਾ ਵਾ ਸਾਡੇ ਕੋਲ।
ਤੇ ਮੈਂ ਇੱਥੇ ਸਮੇਂ ਤੋਂ ਪਹਿਲਾਂ ਕਿਸੇ ਨੂੰ ਕੁਛ ਨਹੀਂ ਹੋਣਾ, ਜੀ ਨਹੀਂ ਬਾਹਰ ਹੀ ਉਹਨੇ ਵੀ ਆਉਣਾ।
ਬਸ ਹੁਣ ਤਾਂ ਨਾ ਹੈ ਨਾ।
ਜਿਹਦੀ ਆ ਲੱਗੀ ਫਿਰ ਕਿਸੇ ਨੂੰ ਨਹੀਂ ਪਤਾ ਲੱਗਣਾ।
ਨਹੀਂ, ਉਹ ਤਾਂ ਹੁਣ ਤਾਂ ਬਸ ਸੋਨੀ ਦੇ ਸੱਸ ਸਹੁਰੇ ਰਹਿ ਗਏ।
ਹੁਣ ਇੱਕ ਗੱਲ ਕਰਦੇ ਆ, ਇਹ ਹੈ ਵੀ ਜਿਹਦੀ ਲੱਗ- ਲਿਖੀ ਆ ਉਹਨੇ ਚਲੇ ਜਾਣਾ, ਚਾਹੇ ਜਿਵੇਂ ਮਰਜ਼ੀ ਆ, ਹਨਾ।
ਆਹ ਤਾਂ ਹੈ ਹੀ ਆ।
ਕੌਣ ਕਹਿੰਦੇ? ਉਹੀ ਕਹਿੰਦੇ, ਮੈਂ ਕਿਹਾ ਸਾਰੇ ਕੰਮ ਨਿਬੜ
ਦੇਖੀ ਲੈ, ਭਾਬੀ ਦੀ ਗੱਲ ਸੁਣ ਲੈ, ਭਾਬੀ ਨੇ ਕਹਿੰਦੀ ਸਾਰੇ ਕੰਮ ਨਿਬੜੇ, ਸਾਰੇ ਮਰ ਗਏ।
ਬਸ ਮੈਂ ਬਚਦਾ।
ਉਹ ਵੀ ਮੈਂ ਹੁਣ ਕੀ ਵੇ ਸਾਰੇ ਮਰ ਗਏ, ਨਹੀਂ ਵੀ ਅਮਰਜੀਤ ਵੀ ਉਹੀ ਤੇ ਹੈਗਾ ਵੀ ਉਧਰ ਵੀ ਮੰਮੀ ਡੈਡੀ ਹੈ ਨਹੀਂ, ਇੱਧਰ ਵੀ ਹੈ ਨਹੀਂ ਗੇ, ਇਹਦਾ ਵੀ ਸੱਸ ਸਹੁਰਾ ਹੈ ਨਹੀਂ ਗਾ, ਗੋਰੇ ਦਾ ਵੀ ਸੱਸ ਸਹੁਰਾ ਹੈ ਨਹੀਂ, ਉਹ ਵੀ ਵਿਚਾਰੇ ਗਏ ਆਪੋ ਆਪਣੇ ਵੇਲੇ ਲੱਗ ਗਏ।
ਸਾਰੇ ਕੰਮ ਨਿਬੜੇ।
ਵੀ ਹੁਣ ਤਾਂ ਤੁਹਾਡੇ ਹੀ ਆ ਬਸ ਇਕੱਲੇ, ਹੋਰ ਤਾਂ ਕੋਈ ਹੈ ਨਹੀਂ ਹੁਣ ਦੋਨਾਂ ਚ।
ਅੱਛਾ ਅੱਛਾ, ਭਾਬੀ ਦੇ ਕਹਿਣ ਦਾ ਮਤਲਬ, ਅੱਛਾ ਮੈਂ ਹੁਣ ਸਮਝੀ ਆ।
ਨਹੀਂ, ਐ ਤਾਂ ਐ ਤਾਂ ਮੰਨਦੇ ਆ ਵੀ ਹਰਪ੍ਰੀਤ ਵੀ ਦੁਨੀਆ ਤੋਂ ਚਲਿਆ ਗਿਆ। ਚੱਲ
ਦਿਓ ਤੁਸੀਂ।
ਇਹ ਸਾਡਾ ਖਤਰਨਾਕ ਬੰਦਾ ਹੈ।
ਅਸੀਂ ਅਸੀਂ ਆਵਾਂਗੇ ਕੋਈ ਨਾ।
ਆਵਾਂਗੇ, ਸਾਲ ਤਾਂ ਹੋ ਲੈਣ ਦੋ।
ਸਾਲ ਹੁਣ ਸਾਲ
ਤਾਂ ਇੱਥੇ ਹੀ
ਹੁਣ ਸਾਡੇ ਪੇਪਰ ਸ਼ੁਰੂ ਹੋ ਗਏ, ਹੁਣ ਸਾਡੇ ਕੋਲ ਹੀ ਆਈਏ।
ਸਾਲ ਬਾਅਦ ਤੁਸੀਂ ਆਏ, ਹੁਣ ਸਾਲ ਬਾਅਦ ਅਸੀਂ ਆਵਾਂਗੇ। ਅਸੀਂ ਆਏ ਸੀਗੇ ਤੁਹਾਡੇ ਕੋਲ ਜਨਵਰੀ ਚ, ਜਨਵਰੀ ਚ
ਕਦੋਂ? ਦਸੰਬਰ ਚ ਆਏ ਸੀ ਮੈਂ ਕਿਹਾ, ਜਨਵਰੀ
ਬਹੁਤ ਟਾਈਮ ਹੋ ਗਿਆ ਤੁਸੀਂ
ਆਏ, ਸੱਤ
ਚ ਆਏ ਸੀ ਜਦੋਂ
ਆਏ ਨਹੀਂ ਬਾਬਾ।
ਜਨਵਰੀ ਨੂੰ ਆਏ ਸੀ ਅਸੀਂ।
ਮੋਨੇ ਕੇ।
ਹਾਂ
ਆਹ ਮਾਲਕ ਨੈਟ ਮੈਨੂੰ ਕਹਿੰਦਾ ਦੀਦੀ ਆਂਟੀ ਦੀਦੀ ਹੁਣੀ ਕਦੋਂ ਨਹੀਂ ਆਉਂਦੇ?
ਜੀ, ਮੰਮੀ ਨਾਲ ਗੱਲ ਹੋਈ, ਉਹ ਕਹਿੰਦੀ ਅਸੀਂ ਰੋਜ਼ ਤੁਹਾਡੇ ਬਲੌਗ ਦੇਖਦੇ, ਸਾਨੂੰ ਆਹੀ ਲੱਗਦਾ ਰਹਿੰਦਾ ਤੁਸੀਂ ਸਾਡੇ ਨਾਲ ਹੀ ਤੁਰੇ ਫਿਰਦੇ ਹੋ, ਆਲੇ ਦੁਆਲੇ ਇੱਥੇ ਹੀ ਤੁਰੇ ਫਿਰਦੇ ਆ ਸਾਡੇ ਕੋਲ ਹੀ। ਮੈਂ ਕਿਹਾ ਬੀਬੀ ਇਹ ਤਾਂ ਯਾਦਾਂ ਹੀ ਨੇ, ਅਸੀਂ ਆਪਦਾ ਬਚਪਨ ਪਤਾ ਨਹੀਂ ਕਿਵੇਂ ਬੀਤਿਆ ਵਾ ਸਾਡਾ। ਇਹ ਚੱਲ ਆਪਦੇ ਜਵਾਕਾਂ ਨੂੰ ਤਾਂ ਦਿਖਾਉਣਗੇ ਅਸੀਂ ਇਹੋ ਜਿਹੇ ਹੁੰਦੇ ਸੀ ਛੋਟੇ ਹੁੰਦੇ। ਇਹ ਤਾਂ ਇੱਥੇ ਹੀ ਰਹਿਣਾ, ਅੱਗੇ ਕਿਤੇ ਬੰਦਾ ਵਿਆਹਾਂ 'ਚ ਮੂਵੀਆਂ ਬਣਾਉਂਦੇ ਹੁੰਦੇ ਸੀ। ਤੇ ਚਲੋ ਹੁਣ ਚੱਲੇ ਆ, ਤੁਸੀਂ ਰਹਿਣਾ ਨਹੀਂ ਅੱਜ?
ਉਧਰ ਬੋਲ ਪਾ।
ਭਾਬੀ ਨੂੰ ਕਹਿ ਦਿਓ ਅਸੀਂ ਉਹਨਾਂ ਨੂੰ ਮਿਸ ਕਰਦੇ ਸੀ। ਭਾਬੀ ਬਲੌਗ ਦੇਖ ਲਈ। ਅੱਛਾ, ਕਸ਼ਮੀਰ ਵਾਲੀ ਭਾਬੀ ਨੂੰ,
ਓਕੇ।
ਕਸ਼ਮੀਰੋਂ ਭਾਬੀ, ਕਸ਼ਮੀਰੋਂ ਭਾਬੀ।
ਆਪਣੀ ਜਾਂਦੇ ਇਹਨਾਂ ਨੂੰ।
ਇੱਧਰ ਮੁੜਿਆ, ਇੱਧਰ ਇੱਧਰ ਵਾਪਸ ਲੈ ਆ। ਦੇ ਲਓ, ਖਾਣ ਪੀਣ ਵਾਲਾ ਸਮਾਨ ਚੱਕ ਕੇ ਤੁਰ ਗਿਆ।
ਗੇਟ ਲਾ ਕੇ ਰੱਖਿਆ ਕਰੋ, ਐਵੇਂ ਚੋਰੀ ਚੋਰੀ ਹੋ ਜਾਣੀ ਆ, ਠੀਕ ਆ।
ਵਾਪਸ ਮੁੜਿਆ। ਚਲੋ ਇੱਧਰ ਲੈ ਕੇ ਆਓ। ਕੋਈ ਹਾਲ ਨਹੀਂ ਤੁਹਾਡਾ। ਦੇਖਿਆ ਜੇ ਕੀ ਹੈ ਵਿੱਚ?
ਉਹ ਮੱਠੀਆਂ ਮੱਠੀਆਂ ਕੱਢਦਾ ਮੱਠੀਆਂ।
ਤੇਰਾ ਕਾਲਜਾ ਕੱਢਿਆ ਤੇਰਾ। ਉਰੇ ਲੈ,
ਉਹ ਦੇਖੀ।
ਉਰੇ ਆ ਜਾਓ, ਇੱਧਰ ਇੱਧਰ। ਖੜ ਜਾ, ਖੜ ਕਰ ਖੜ ਜਾ। ਆ ਦੇ ਲੋ ਚੋਰਾਂ ਨੂੰ ਮੋਰ ਹੈ, ਚੋਰ ਪੈ ਗਏ ਦਿਨੇ ਹੀ। ਗਾਈ ਸਾਡੇ ਘਰੇ ਚੋਰ ਆ ਗਏ ਨੇ, ਚੋਰ ਆ ਦੇਖੋ ਹਨੇਰੇ ਜੇ ਚ ਦੀਂਦੇ ਵੀ ਨਹੀਂ ਕਾਲੇ ਕਾਲੇ।
ਕਾਲੇ ਕਾਲੇ।
ਕੁਝ ਨਹੀਂ ਕੱਢਿਆ, ਠੀਕ ਹੈ ਆਂਟੀ।
ਆ ਦੇਖੀ ਕਿੱਡਾ ਖਰਾਬ ਆ, ਵੱਡਾ ਚੋਰ ਹੈ ਸਭ ਤੋਂ।
ਉਹ ਸਿਕਸ ਪੈਕਸ ਬਣ ਗਿਆ। ਉਹ ਦੇਖਿਆ ਆਂਟੀ, ਆ ਢਿੱਡ ਬੜਾ ਨਿਕਲ ਗਿਆ ਅੱਜ ਦੋ ਤਿੰਨ ਦਿਨਾਂ ਚ।
ਆਹ ਦੇਖ, ਢਿੱਡ 'ਚ ਪਾ ਲੀਆਂ ਉਹਦੇ ਮੱਠੀਆਂ, ਦੇਖ ਕਿੱਡੇ ਖਰਾਬ ਨੇ। ਨਹੀਂ, ਪਹਿਲਾਂ ਤੂੰ ਤੂੰ ਪਹਿਲਾਂ ਮੈਨੂੰ ਐਂ ਦੱਸ, ਤੁਸੀਂ ਕੀ ਲੈ ਕੇ ਆਏ ਹੋ?
ਸੰਧਾਰਾ ਕੌਣ ਦੇ ਕੇ ਗਿਆ? ਅਸੀਂ ਅਸੀਂ
ਹਾਂ
ਅਸੀਂ ਆਪ ਆਏ ਆ ਤਾਂ ਅਸੀਂ ਉਹਦੇ ਵਿੱਚ ਹੀ ਖੁਸ਼ ਹੋਵੋ।
ਆ
ਅਸੀਂ ਤੁਹਾਡੇ
ਹਾਂ, ਖੁਸ਼ ਹੋ।
ਸੰਧਾਰਾ ਕਾਹਦਾ ਆਉਣਾ ਵਾ?
ਘਰੇ ਆ ਗਏ।
ਸੰਧਾਰਾ ਸੰਧਾਰਾ ਕਾਹਦਾ ਹੁੰਦਾ ਹੁੰਦਾ ਦੇਖ ਲਓ ਕਾਹਦਾ ਸੰਧਾਰਾ।
ਉਹ ਤਾਂ ਪਤਾ ਭੈਣ ਨੂੰ ਆਂਦਾ ਹੁੰਦਾ ਸੰਧਾਰਾ। ਓਏ ਉਹ ਛੱਡ ਯਾਰ, ਮੇਰੀ ਤਾਂ ਆਹ ਚੀਜ਼ ਫੇਵਰੇਟ ਆ ਯਾਰ ਜਿਹੜੀ ਤੂੰ ਲੈਂਦੀ।
ਉਹ ਦੇਖੀ, ਤੁਸੀਂ ਸਾਰਾ ਕੁਝ ਰੱਖ, ਮੈਂ ਤੈਨੂੰ ਮੈਂ ਤੇਰੇ ਕੰਨ ਕੰਨ ਤੇ ਛੱਡਣੀ ਹੈ ਤੇਰੇ।
ਕਿੰਨੇ ਦਾ? ਦੋ ਮਿੰਟ ਦੇਖ ਤਾਂ ਲਾਂ ਦੋ ਕਿੰਨੇ ਦਾ। ਐਮ ਆਰ ਕੇ ਅੱਸੀ ਰੁਪਏ। ਮਾਤਾ ਅੱਸੀ ਰੁਪਏ ਲੈ ਲਿਆ ਤੁਹਾਡੇ ਤੋਂ।
ਅੱਜ ਦੇ ਵਲੋਗ 'ਚ ਇੰਨਾ ਹੀ। ਵਧੀਆ ਲੱਗੇ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਆਈ ਮੀਨ ਸਬਸਕ੍ਰਾਈਬ ਕਰੋ। ਤਾਂ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ।
ਕੱਲ ਨੂੰ ਆਪਾਂ ਮੇਕਅਪ ਕਰਾਂਗੇ ਤੇ ਮੇਕਅਪ ਦਾ ਵਲੌਗ ਜ਼ਰੂਰ ਦੇਖਿਓ ਤੇ bye bye, good night, take care.
ਹਾਂਜੀ, good night, take care.
Sweet dreams.